ਐਕਸਪਲੇਨ।
ਅਸਲ 'ਚ ਇਹਨੂੰ ਹਿੰਦੂ ਤਿਉਹਾਰ ਕਹਿ ਦੇਣਾ ਬਹੁਤ ਵੱਡੀ ਗਲਤੀ ਆ, ਨਾਇਨਸਾਫ਼ੀ।
ਅੱਛਾ।
ਜਿਹੜੇ ਵੀ ਬੰਦੇ ਇੱਥੇ ਰਹਿੰਦੇ ਸੀ, ਡਜ਼ਨਟ ਮੈਟਰ ਉਹ ਕੌਣ ਸੀਗੇ, ਸਿੱਖ ਸੀ, ਹਿੰਦੂ ਸੀ, ਬੋਧੀ ਸੀ, ਜੈਨੀ ਸੀ, ਮੁਸਲਮਾਨ ਸੀ, They are all Hindus.
ਠੀਕ ਹੈ।
ਤੁਸੀਂ ਵੀ ਦੇਖਣਾ, ਆਪਾਂ ਹੁਣ ਸਾਲ 60 65 ਤੋਂ ਉੱਤੇ ਆ।
ਹਾਂਜੀ।
ਆਪਾਂ ਇਹ ਦੇਖਿਆ ਵੀ ਆਪਾਂ ਬਚਪਨ 'ਚ ਦੀਵਾਲੀ ਮਨਾਉਂਦੇ ਸੀ, ਕੋਈ ਪਿੰਡ 'ਚ ਸਾਰੇ ਹੀ ਮਨਾਉਂਦੇ ਸੀ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ ਇਹ।
ਇਕੱਠੇ ਹੋਣਾ, ਇਹ ਕਦੇ ਸੋਚਿਆ ਨਹੀਂ ਯਾਰ ਇਹ ਸਿੱਖਾਂ ਦਾ ਕਿ ਮੁਸਲਮਾਨ ਹੈ ਕਿ ਇਹ ਆਪਣਾ ਦਲਿਤ ਭਾਈ ਆ ਜਾਂ ਦੂਜਾ।
ਬਿਲਕੁਲ ਨਹੀਂ ਸੋਚਿਆ।
ਇੱਕ ਦਾ ਇਕੱਠਾ ਹੈ। ਹਾਂ।
ਐਂਡ ਚਾਹੀਦਾ ਵੀ ਐਵੇਂ ਹੀ ਹੈ।
ਹਾਂ।
ਦੇਖੋ, ਦੀਵਾਲੀ ਹੈ ਜਿਹੜੀ, ਇਹ ਬਹੁਤ ਪੁਰਾਣਾ ਤਿਉਹਾਰ। ਜਿਹੜਾ ਸਿੱਖ ਧਰਮ ਹੈ, ਇਹ ਨਵਾਂ ਹੈ।
ਹਾਂਜੀ।
ਜੇ ਆਪਾਂ ਦੇਖੀਏ, ਜੇ ਆਪਾਂ ਕੰਪੇਅਰ ਕਰਦੇ ਹਾਂ ਹਿੰਦੂ ਧਰਮ ਨੂੰ ਤੇ ਸਿੱਖ ਧਰਮ ਨੂੰ, ਹਿੰਦੂ ਧਰਮ ਦੇ ਮੁਤਾਬਕ ਸਿੱਖ ਧਰਮ ਤਾਂ ਬਹੁਤ ਨਵਾਂ, ਤੇ ਦੀਵਾਲੀ ਤਾਂ ਮੇਰਾ ਖਿਆਲ ਸਿੱਖ ਧਰਮ ਤੋਂ ਪਹਿਲਾਂ ਦੀ ਤੁਰੀ ਆਉਂਦੀ ਹੈ।
ਹਾਲਾਂਕਿ ਬੰਦੀ ਛੋੜ ਦਿਵਸ ਜੋ ਜਹਾਂਗੀਰ ਨੇ ਫਿਰ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ, ਇਸ ਤਰ੍ਹਾਂ ਸ਼ੁਭ ਕੰਮ ਕੀਤਾ ਜਾਵੇ, ਗੁਰੂ ਜੀ ਨੂੰ ਛੱਡਿਆ ਜਾਵੇ।
ਹਾਂ।
ਗੁਰੂ ਜੀ ਨੇ ਕਿਹਾ ਵੀ ਮੇਰੇ ਨਾਲ ਜਿਹੜੇ ਹੋਰ ਰਾਜ ਨੇ ਉਹ ਵੀ ਛੱਡੋ ਤੁਸੀਂ। ਤਾਂ ਉਹਨਾਂ ਨੇ ਉਹਨਾਂ ਨੂੰ ਵੀ ਛੱਡਿਆ। ਕੋਈ ਉਸ ਵਕਤ ਦੀ ਪੋਲਿਟਿਕਸ ਦਾ ਆਪਾਂ ਨੂੰ ਪਤਾ ਨਹੀਂ, ਮਤਲਬ ਇਹ ਗੱਲ ਹੋਈ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ, ਉਹਨਾਂ ਨਾਲ 52 ਰਹੇ, 52 ਕਲਗੀਆਂ ਨਾਲ ਉਹ ਵੀ ਆਏ। ਆਫ ਕੋਰਸ ਉਹ ਬੜੀ ਖੁਸ਼ੀ ਦਾ ਦਿਨ ਸੀ ਸਾਰਿਆਂ ਵਾਸਤੇ।
ਬਿਲਕੁਲ।
ਆਪਣਾ ਸਪੈਸ਼ਲ ਉਹ ਤਾਂ ਸਿੱਖ ਵਿੱਚ ਹਿੰਦੂ ਇੱਕ ਸੀ ਵੀ ਉਹਨਾਂ ਬੜੀ ਖੁਸ਼ੀ ਮਨਾਈ, ਸਾਡਾ ਗੁਰੂ ਆਇਆ।
ਹਾਂ। ਬਿਲਕੁਲ।
ਤੇ ਉਹ ਤਾਂ ਹਰਮੰਦਰ ਸਾਹਿਬ 'ਚ ਜੈਮਾਲਾ ਹੋਈ। ਪਰ ਉਹ ਇੱਕ ਦੀਵਾਲੀ ਪੁਰਾਣਾ ਸਦੀਆਂ ਤੋਂ ਚੱਲਿਆ, ਉਹਦੇ ਨਾਲ ਜੁੜ ਗਿਆ।
ਜੁੜ ਗਿਆ।
ਇਹ ਦੀਵਾਲੀ ਇੱਕੋ ਇੱਕ ਇਹੋ ਜਿਹਾ ਤਿਉਹਾਰ ਹੈ ਆਪਣੇ ਦੇਸ਼ ਦੇ ਵਿੱਚ, ਜਿਹਦੇ ਮੋਸਟਲੀ ਜਿਹੜੇ ਹਿੰਦੂ ਤਿਉਹਾਰ ਨੇ, ਸਨਾਤਨੀ ਤਿਉਹਾਰ ਨੇ, ਉਹਨਾਂ ਦੇ ਵਿੱਚ ਵਰਤ ਵਗੈਰਾ ਰੱਖੇ ਜਾਂਦੇ ਆ, ਪ੍ਰੋਹਿਬਿਸ਼ਨਾਂ ਹੁੰਦੀਆਂ।
ਹਾਂਜੀ।
ਪਰ ਦੀਵਾਲੀ ਕਹੇ ਖਾਓ ਪੀਓ ਕਰੋ ਨਾ, ਸਰ ਐਸ਼ ਕਰੋ।
ਐਸ਼ ਕਰੋ।
ਕਿ ਮੈਂ ਆਪਣੀ ਅੱਖੀਂ ਦੇਖੀ ਇੰਡੀਆ ਸੁਣਿਆ, ਮੈਂ ਥੋੜ੍ਹੇ ਦਿਨ 2-4 ਸਾਲ ਪਹਿਲਾਂ ਇੰਡੀਆ ਗਿਆ ਸੀ ਕਿ ਕੁੜੀਆਂ ਲੈ ਕੁੜੀਆਂ ਜਾਂਦੇ ਨੇ, ਕਿਸੇ ਸਾੜੀ ਸੂੜੀ ਜਾਂਦੇ ਆ, ਕੋਈ ਲੋਕ ਉਹਦੇ ਵਿੱਚ ਪਟਾਕਾ ਮਾਰ ਕੇ ਪੈਰਾਂ 'ਚ ਮਾਰਨਾ, ਸ਼ਰਾਰਤਾਂ ਕੰਮ ਬਹੁਤ ਕਰਦੇ ਆ। ਤੇ ਉਸ ਤੋਂ ਇਲਾਵਾ ਇਹ 'ਚ ਕੋਈ ਸ਼ੱਕ ਨਹੀਂ ਵੀ ਧੂੰਆਂ ਤਾਂ ਹੁੰਦਾ ਹੀ ਜਦੋਂ ਆਤਿਸ਼ਬਾਜ਼ੀ ਚੱਲਣੀ ਆ, ਚੱਲਣੀ ਬਹੁਤ ਜ਼ਿਆਦਾ ਹੁੰਦੀ, ਤਾਂ ਉਹ ਕੰਟਰੋਲ ਨਹੀਂ ਹੈ।
ਹਾਂਜੀ।
ਪਿੰਡਾਂ ਦੇ ਵਿੱਚ ਅਜੇ ਵੀ ਕੰਟਰੋਲ ਹੈ, ਇਹ ਸ਼ਹਿਰਾਂ ਦਾ ਤਮਾਸ਼ਾ।
ਹਾਂਜੀ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਸੁਰੀਤਮ ਰਾਏ, Punjabi Link Media.
ਦੇ ਉੱਪਰ ਅੱਜ ਗੱਲਬਾਤ ਕਰਾਂਗੇ ਦੀਵਾਲੀ ਦੇ ਜਾਣਕਾਰੀ ਲਈ। ਮੇਰੇ ਕੋਲੇ ਮੇਰੇ ਗੈਸਟ ਆਏ ਹੋਏ ਆ ਅਸ਼ੋਕ ਮੋਹਨ ਜੀ, ਜਿਹੜੇ ਵੈਸਟ ਕਲੋਨਾ ਦੇ ਵਿੱਚ ਕਾਫੀ ਸਮੇਂ ਤੋਂ ਰਹਿੰਦੇ ਆ। ਅਕਸਰ ਸਾਡੇ ਨਾਲ ਰੀਅਲ ਸਟੇਟ ਦੇ ਵਿਸ਼ੇ ਤੇ ਵੀ ਗੱਲਬਾਤ ਕਰਦੇ ਰਹਿੰਦੇ ਆ ਕਦੇ-ਕਦੇ। ਮੰਦਿਰ ਸਮਰਲੈਂਡ 'ਚ ਆ, ਉਹਦੇ ਵੀ ਪ੍ਰਧਾਨ ਨੇ। ਇਹਨਾਂ ਨਾਲ ਗੱਲਬਾਤ ਥੋੜ੍ਹੀ ਜਿਹੀ ਮੰਦਿਰ ਬਾਰੇ ਵੀ ਕਰਾਂਗੇ ਤੇ ਦੀਵਾਲੀ ਦੀ ਜਾਣਕਾਰੀ ਵੀ ਲਵਾਂਗੇ ਇਹਨਾਂ ਤੋਂ। ਅਸ਼ੋਕ ਜੀ, ਤੁਹਾਡਾ ਸਵਾਗਤ ਹੈ Punjabi Link Media ਤੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਸਾਰੇ ਸਰੋਤਿਆਂ ਨੂੰ, ਤੁਹਾਨੂੰ ਸੀਤੂ ਜੀ, ਧੰਨਵਾਦ ਤੁਸੀਂ ਸਾਨੂੰ ਬੁਲਾਇਆ ਸਰੋਤਿਆਂ ਦੇ ਰੂਬਰੂ ਕਰਨ ਵਾਸਤੇ, ਧੰਨਵਾਦ। ਤੁਹਾਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ।
ਤੁਹਾਨੂੰ ਵੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਅਸ਼ੋਕ ਜੀ। ਤੇ ਮੈਂ ਕਿਹਾ ਤੁਸੀਂ ਸਮਰਲੈਂਡ ਮੰਦਿਰ ਦੇ ਪ੍ਰਧਾਨ ਹੋ, ਕੀ ਮੈਂ ਉਹ ਸਹੀ ਕਿਹਾ ਕਿ ਤੁਸੀਂ ਪਹਿਲਾਂ ਪ੍ਰਧਾਨ ਸੀ ਤੇ ਹੁਣ ਵੀ ਪ੍ਰਧਾਨ ਹੋ?
ਦੇਖੋ ਜੀ, ਈਸ਼ਵਰ ਦੀ ਕਿਰਪਾ, ਪ੍ਰਧਾਨ ਤਾਂ ਕਾਹਦਾ, ਸੇਵਕ ਹੈਗੇ ਹਾਂ ਜ਼ਰੂਰ। ਅਸੀਂ 1993 ਦੇ ਵਿੱਚ ਛੋਟਾ ਜਿਹਾ ਮੰਦਿਰ ਇਸ ਵੈਲੀ 'ਚ ਬਣਾਇਆ ਸੀ, ਸਮਰਲੈਂਡ।
ਸਮਰਲੈਂਡ। ਹਾਂਜੀ।
ਤੋਂ ਜਿਹੜਾ ਸਾਡੀ ਜਿਹੜੀ ਆਪਣੀ ਕਮਿਊਨਿਟੀ ਹੈ ਉਹਨੂੰ ਸਰਵ ਕਰਦਾ।
ਹਾਂਜੀ।
ਤੇ ਰੱਬ ਦੀ ਕਿਰਪਾ ਨਾਲ, ਪ੍ਰਭੂ ਦੀ ਕਿਰਪਾ ਨਾਲ ਸਭ ਠੀਕ ਚੱਲ ਰਿਹਾ ਹੈ। ਤੇ ਦਾਸ ਨੂੰ 1993 ਤੋਂ ਲੈ ਕੇ ਉਹਦੀ ਸੇਵਾ ਮਿਲੀ ਹੋਈ ਹੈ। ਤੇ ਪਰ ਸਾਰਾ ਮੰਦਿਰ ਅਸੀਂ ਜ਼ਿਆਦਾ ਪਰਿਵਾਰ ਨਹੀਂ ਹੈ, 14-15 ਪਰਿਵਾਰ ਨੇ, ਐ ਯੂਨੈਨਿਮਸਲੀ ਸਾਰੇ ਫੈਸਲੇ ਕਰਦੇ ਆ, ਹਰੇਕ ਪ੍ਰਧਾਨ ਆ ਉੱਥੇ। ਯਾਨੀ ਇਹ ਠੀਕ ਆ, ਮੈਨੂੰ ਉਹਨਾਂ ਨੇ ਮਾਣ ਬਖਸ਼ਿਆ।
ਉਹ ਪੰਜਾਬੀ ਚ ਕਹਿੰਦੇ ਹੁੰਦੇ ਨਾ, ਮਿੱਤਰਾਂ ਦਾ ਨਾਂ ਚੱਲਦਾ, ਤੁਹਾਡਾ ਨਾਂ ਚੱਲਦਾ, ਵੈਸੇ ਪ੍ਰਧਾਨ ਸਾਰੇ ਹੀ ਆ।
ਕਿਰਪਾ ਈਸ਼ਵਰ ਦੀ ਤੇ ਤੁਹਾਡੇ ਵਰਗੇ ਸੱਜਣ ਮਿੱਤਰ ਆਉਂਦੇ ਜਾਂਦੇ ਰਹਿੰਦੇ, ਮਿਲਦੇ ਰਹਿੰਦਾ। ਸਾਡੀ ਮੰਦਿਰ ਦੀ ਵਿਸ਼ੇਸ਼ਤਾ ਹੈ ਕਿ ਉਹ ਉੱਥੇ ਲੋਕ ਬਹੁਤ ਆਉਣਾ ਲਾਈਕ ਕਰਦੇ, ਕਿਉਂਕਿ ਅਸੀਂ ਵੀ ਕੋਈ ਵਿਤਕਰਾ ਕਿਸੇ ਨਾਲ ਨਹੀਂ।
ਬਹੁਤ ਵਧੀਆ।
ਸਿੱਖ, ਮੁਸਲਮਾਨ, ਗੋਰੇ, ਕਾਲੇ, ਜੋ ਮਰਜ਼ੀ ਆਓ, ਸਭ ਇੱਕ ਬਰਾਬਰ ਬੈਠਦੇ।
ਬਹੁਤ ਵਧੀਆ, ਮੈਂ ਵੀ ਗਿਆ, ਮੈਂ ਵੀ ਗਿਆ। ਤੇ
ਅੱਜ ਵੀ ਮੈਂ ਬਹੁਤ ਬਿਜ਼ੀ ਸੀ ਕਿਉਂਕਿ ਕੱਲ੍ਹ ਨੂੰ ਦੀਵਾਲੀ ਦਾ ਦਿਨ ਹੈ।
ਹਾਂਜੀ।
ਤੇ ਉਹਦੇ ਵਾਸਤੇ ਤਿਆਰੀਆਂ ਕਰ ਰਹੇ ਸੀ। ਵੈਸੇ ਅਸੀਂ ਦੀਵਾਲੀ ਜਿਹੜੀ ਹੈ ਨਾ, ਉਹ ਕਿਉਂਕਿ ਇੱਕ ਟ੍ਰੈਡੀਸ਼ਨ ਹੈ ਆਪਣੇ ਘਰਾਂ ਦੇ ਵਿੱਚ, ਸਾਰੇ ਇੰਡੀਆ ਦੇ ਵਿੱਚ ਜਿਹੜੀ ਹੈਗੀ, ਦੀਵਾਲੀ ਨੂੰ ਲੋਕ ਸ਼ਾਮ ਦੇ ਟਾਈਮ ਘਰੇ ਸਾਰਾ ਪਰਿਵਾਰ ਬੈਠਦਾ, ਆਪਣੇ ਆਪਣੇ ਇਸ਼ਟ ਮੁਤਾਬਕ ਨੂੰ ਮੱਥਾ ਟੇਕਦਾ।
ਠੀਕ।
ਤੇ ਮੱਥਾ ਟੇਕ ਕੇ ਫਿਰ ਸਾਰੇ ਇੰਜੋਏ ਕਰਦੇ ਆ, ਖਾਂਦੇ ਪੀਂਦੇ ਆ। ਇਸ ਕਰਕੇ ਅਸੀਂ ਜਿਸ ਦਿਨ ਦੀਵਾਲੀ ਹੁੰਦਾ ਉਸ ਦਿਨ ਅਸੀਂ ਮੰਦਿਰ ਦੇ ਵਿੱਚ ਸਿਰਫ ਥੋੜ੍ਹੀ ਦੇਰ ਲਈ ਮੰਦਿਰ ਖੋਲ੍ਹਦੇ, ਕਿਸੇ ਦੀਵਾ ਬੱਤੀ ਕਰਨੀ ਆ ਜਾਂਦਾ।
ਠੀਕ ਹੈ।
ਨਹੀਂ ਤਾਂ ਫਿਰ ਫੋਲੋਇੰਗ ਸੈਟਰਡੇ ਹੁੰਦਾ, ਛੁੱਟੀ ਹੁੰਦੀ ਆ, ਉਸ ਦਿਨ ਸਾਰਿਆਂ ਨੂੰ ਦੀਵਾਲੀ ਦੇ ਫਿਰ ਮੰਦਿਰ ਦੇ ਧੂਮ ਧਾਮ ਨਾਲ ਮਨਾਈ ਦੀ ਹੈ।
ਠੀਕ ਹੈ।
ਪੂਰੇ
ਯਾਨੀ ਤੁਹਾਡਾ ਕਹਿਣ ਦਾ ਮਤਲਬ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ, ਅੱਜ ਐਤਵਾਰ ਹੈ, ਦੀਵਾਲੀ ਤੋਂ ਇੱਕ ਦਿਨ ਪਹਿਲਾਂ।
ਇੱਕ ਦਿਨ ਪਹਿਲਾਂ, ਹਾਂਜੀ।
ਤੇ ਹੁਣ ਜਿਹੜਾ ਦੀਵਾਲੀ ਦੀਆਂ ਜੋ ਸੈਲੀਬ੍ਰੇਸ਼ਨਸ ਹੋਣਗੀਆਂ ਮੰਦਿਰ ਦੇ ਵਿੱਚ, ਉਹ ਅਗਲੇ ਜਿਹੜਾ ਸ਼ਨੀਚਰਵਾਰ ਆਉਣਾ ਉਦੋਂ ਹੋਣਗੀਆਂ।
ਸ਼ਾਮ ਨੂੰ ਹੋਣਗੀਆਂ, ਸ਼ਾਮ ਨੂੰ 4 ਵਜੇ ਮੰਦਿਰ ਖੁੱਲੂਗਾ ਸੰਗਤਾਂ ਵਾਸਤੇ ਤੇ ਰਾਤ ਨੂੰ ਦੇਰ ਤੱਕ ਚੱਲਦਾ, ਕਿਉਂਕਿ ਅਸੀਂ ਫਾਇਰ, ਸਾਡਾ ਸਿਟੀ ਆਫ ਸਮਰਲੈਂਡ ਬੜੇ ਫਰੈਂਡਲੀ ਸਾਡੇ ਨਾਲ, 30-35 ਸਾਲਾਂ ਤੋਂ ਸਾਡੇ ਨਾਲ ਨੇ ਉਹ, ਤੇ ਕਦੇ ਕੋਈ ਉੱਦਾਂ ਦੀ ਕੋਈ ਉਹ ਗੱਲ ਸ਼ਿਕਾਇਤ ਅਸੀਂ ਉਹਨਾਂ ਨੂੰ ਹੋਣ ਨਹੀਂ ਦਿੱਤੀ। ਉਹ ਕਹਿੰਦੇ ਤੁਸੀਂ ਬੜੇ ਰਿਸਪੌਂਸੀਬਲ ਬੰਦੇ ਹੋ, ਤੁਸੀਂ ਫਾਇਰਵਰਕਸ ਵੀ ਕਰ ਸਕਦੇ ਹੋ, ਤੁਸੀਂ ਜੋ ਮਰਜ਼ੀ ਕਰੋ, ਪਰ ਥੋੜ੍ਹਾ ਖਿਆਲ ਰੱਖੋ। ਉਸ ਹਿਸਾਬ ਨਾਲ ਸਾਡੇ ਵਲੰਟੀਅਰ, ਸਾਡੇ ਸਾਰੇ ਸੇਵਾਦਾਰ, ਸਾਡੇ ਸਾਰੇ ਬੜੇ ਅਲਰਟ ਰਹਿੰਦੇ ਆ, ਕਿਉਂਕਿ ਕਾਫੀ ਲੋਕ ਕਾਫੀ ਵੱਡੀ ਗਿਣਤੀ 'ਚ ਸਾਰੇ ਆਉਂਦੇ ਆ, ਪੰਜਾਬੀ ਭਾਈਚਾਰਾ ਵੀ, ਹੋਰ ਭਾਈਚਾਰੇ ਵੀ ਸਾਰੇ, ਮੈਜੋਰਟੀ ਪੰਜਾਬੀ ਭਾਈਚਾਰਾ ਹੈਗਾ, ਤੇ ਸਾਰੇ ਲੋਕ ਆ ਬੜਾ ਇੰਜੋਏ ਕਰਦੇ ਆ, ਖਾਂਦੇ ਪੀਂਦੇ ਵੀ ਆ, ਹੱਸਦੇ ਵੀ ਆ, ਖੇਡਦੇ ਵੀ ਆ, ਤੇ ਇੱਕ ਬੱਚੇ ਜਿਹੜੇ ਨੇ ਸਪੈਸ਼ਲੀ ਫਾਇਰਵਰਕਸ ਦਾ ਬੜਾ ਆਨੰਦ ਲੈਂਦੇ ਆ।
ਠੀਕ। ਅਸ਼ੋਕ ਜੀ, ਮੈਂ ਇੱਕ ਸਵਾਲ ਤੁਹਾਨੂੰ ਕਰੂੰਗਾ। ਜਿਹੜਾ ਦੀਵਾਲੀ ਦਾ ਤਿਉਹਾਰ ਹੈ, ਇਹ ਹਿੰਦੂ ਧਰਮ ਦੇ ਨਾਲ ਕਿਸ ਤਰ੍ਹਾਂ ਜੁੜਿਆ ਹੈ, ਜਾਂ ਇਹ ਤਿਉਹਾਰ ਹੈ ਜਿਹੜਾ ਇਹ ਇਕੱਲੇ ਹਿੰਦੂ ਧਰਮ ਦਾ ਨਹੀਂ ਗਾ, ਇਹ ਨਾਲ ਸਿੱਖ ਧਰਮ ਦਾ ਵੀ ਕੁਛ ਹਿੱਸਾ ਹੈਗਾ? ਉਹਦੇ ਬਾਰੇ ਸਾਡੇ ਜਿਹੜੇ ਸੁਣਨ ਤੇ ਦੇਖਣ ਵਾਲੇ ਆ, ਥੋੜ੍ਹਾ ਜਿਹਾ ਐਕਸਪਲੇਨ ਕਰੋ।
ਅਸਲ 'ਚ ਇਹਨੂੰ ਹਿੰਦੂ ਤਿਉਹਾਰ ਕਹਿ ਦੇਣਾ ਬਹੁਤ ਵੱਡੀ ਗਲਤੀ ਆ, ਨਾਇਨਸਾਫੀ। ਅੱਛਾ। ਇਹ ਇੰਡੀਆ ਦੀ ਤਿਉਹਾਰ ਹੈ।
ਅੱਛਾ, ਇੰਡੀਅਨ।
ਹਿੰਦੂ ਤਾਂ ਮਤਲਬ ਇੱਕ ਸ਼ਬਦ ਐਸਾ ਹੈ, ਜਦੋਂ ਮੁਗਲ ਆਉਣ, ਮੁਸਲਮਾਨ ਸ਼ਾਸਕ ਆਉਣ ਲੱਗੇ ਆ ਇੰਡੀਆ 'ਚ, ਉਹ ਹੋਰ ਕੋਈ ਇੰਡੀਆ ਤਾਂ ਨਾਂ ਹੁੰਦਾ ਨਹੀਂ ਸੀ, ਇਹ ਤਾਂ ਗੋਰਿਆਂ ਨੇ ਦਿੱਤਾ ਆਪਣੇ ਥੋੜ੍ਹੀ ਦੇਰ ਪਹਿਲਾਂ।
ਹਾਂ ਹਾਂ। ਹਾਂ ਹਾਂ। ਠੀਕ ਹੈ।
ਉਸ ਤੋਂ ਬਾਅਦ ਹਿੰਦੁਸਤਾਨ, ਹਿੰਦੁਸਤਾਨ ਵਾ, ਜਿਵੇਂ ਅਫਗਾਨਿਸਤਾਨ ਅਫਗਾਨਾਂ ਦਾ, ਹਿੰਦੁਸਤਾਨ ਹਿੰਦੂਆਂ ਦਾ, ਤਾਂ ਕਜ਼ਾਕਿਸਤਾਨ ਕਜ਼ਾਕਿਸਤਾਨ, ਜਿਹੜੇ ਵੀ ਬੰਦੇ ਇੱਥੇ ਰਹਿੰਦੇ ਸੀ, ਡਜ਼ਨਟ ਮੈਟਰ ਉਹ ਕੌਣ ਸੀਗੇ, ਸਿੱਖ ਸੀ, ਹਿੰਦੂ ਸੀ, ਬੋਧੀ ਸੀ, ਜੈਨੀ ਸੀ, ਮੁਸਲਮਾਨ ਸੀ, They are all Hindus.
ਠੀਕ ਹੈ।
ਇਸ ਕਾਰਨ ਹਿੰਦੁਸਤਾਨ ਕਿਹਾ ਗਿਆ। ਉਹ ਤੋਂ ਬਾਅਦ ਬਾਕੀ ਇਹ ਸੰਪਰਦਾਵਾਂ ਨੇ, ਫਿਰਕੇ ਨੇ, ਵੀ ਬੋਧੀ ਨੇ, ਸਿੱਖ ਨੇ, ਜੈਨ ਨੇ, ਉਹ ਇਹ ਹਿੰਦੂਆਂ ਨੇ ਇੱਕ ਵਿਸ਼ੇਸ਼ ਕਰ ਜੋੜਿਆ। ਹਿੰਦੂਆਂ ਦਾ ਮੈਂ ਇਹਨੂੰ ਰਿਲੀਜਨ ਨਹੀਂ ਕਹੂੰਗਾ, ਹਿੰਦੂ ਅੱਜ ਕੱਲ੍ਹ ਨੂੰ ਸਨਾਤਨੀ ਜ਼ਿਆਦਾ ਕਹਾਉਣਾ ਪਸੰਦ ਕਰਦੇ ਆ।
ਠੀਕ ਹੈ।
ਵੀ ਸਨਾਤਨ ਸਾਡਾ ਆਦਿ ਧਰਮ ਤੋਂ ਚੱਲਿਆ ਆਉਂਦਾ, ਸਾਡੀਆਂ ਜਿਹੜੀਆਂ ਟ੍ਰੈਡੀਸ਼ਨਸ ਨੇ ਉਹ। ਇਹ ਮਤਲਬ ਜੇ ਦੀਵਾਲੀ ਹੈ, ਇਹ ਤੁਸੀਂ ਵੀ ਦੇਖਣਾ, ਆਪਾਂ ਹੁਣ ਸਾਲੇ 60-65 ਤੋਂ ਉੱਤੇ ਆ।
ਹਾਂਜੀ।
ਆਪਾਂ ਇਹ ਦੇਖਿਆ ਵੀ ਆਪਾਂ ਬਚਪਨ 'ਚ ਦੀਵਾਲੀ ਮਨਾਉਂਦੇ ਸੀ, ਕੋਈ ਪਿੰਡ 'ਚ ਸਾਰੇ ਹੀ ਮਨਾਉਂਦੇ ਸੀ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ ਇਹ।
ਇਕੱਠੇ ਹੋਣਾ, ਇਹ ਕਦੇ ਸੋਚਿਆ ਨਹੀਂ ਯਾਰ ਵੀ ਇਹ ਸਿੱਖਾਂ ਦਾ ਕਿ ਮੁਸਲਮਾਨ ਹੈ ਕਿ ਇਹ ਆਪਣਾ ਦਲਿਤ ਭਾਈ ਆ ਜਾਂ ਦੂਜਾ।
ਬਿਲਕੁਲ ਨਹੀਂ ਸੋਚਿਆ।
ਇੱਕਦਮ ਇਕੱਠਿਆਂ ਨੇ, ਹਾਂ।
ਐਂਡ ਚਾਹੀਦਾ ਵੀ ਐਵੇਂ ਹੀ ਹੈ।
ਹਾਂ।
ਪਰ ਜਿਹੜਾ ਮੇਰਾ ਸਵਾਲ ਹੈ ਨਾ, ਦੇਖੋ ਦੀਵਾਲੀ ਹੈ ਜਿਹੜੀ, ਇਹ ਬਹੁਤ ਪੁਰਾਣਾ ਤਿਉਹਾਰ ਹੈ। ਜਿਹੜਾ ਸਿੱਖ ਧਰਮ ਹੈ, ਇਹ ਨਵਾਂ ਹੈ।
ਹਾਂਜੀ।
ਜੇ ਆਪਾਂ ਦੇਖੀਏ, ਜੇ ਆਪਾਂ ਕੰਪੇਅਰ ਕਰਦੇ ਹਾਂ ਹਿੰਦੂ ਧਰਮ ਨੂੰ ਤੇ ਸਿੱਖ ਧਰਮ ਨੂੰ, ਹਿੰਦੂ ਧਰਮ ਦੇ ਮੁਤਾਬਕ ਸਿੱਖ ਧਰਮ ਤਾਂ ਬਹੁਤ ਨਵਾਂ ਹੈ।
ਹਾਂਜੀ।
ਤੇ ਦੀਵਾਲੀ ਤਾਂ ਮੇਰਾ ਖਿਆਲ ਸਿੱਖ ਧਰਮ ਤੋਂ ਪਹਿਲਾਂ ਦੀ ਤੁਰੀ ਆਉਂਦੀ ਹੈ।
ਐਗਜ਼ੈਕਟਲੀ। ਹੋਇਆ ਕੀ ਆ ਅਸਲ ਦੇ ਵਿੱਚ ਨਾ, ਅੱਜ ਕੱਲ੍ਹ ਦਾ ਜੋ ਪੋਲੀਟੀਕਲ ਸਿਸਟਮ ਹੈ ਵਰਲਡ ਦਾ ਸਾਰੇ, ਜਿੱਥੇ ਜਿੱਥੇ ਡੈਮੋਕ੍ਰੇਸੀ ਹੈ, ਉੱਥੇ ਥੋੜ੍ਹੇ ਇਸ਼ੂ ਬਣ ਰਹੇ ਨੇ, ਕਿਉਂਕਿ ਸਾਰੇ ਸਿੱਖਾਂ 'ਚ ਨਹੀਂ, ਬਹੁਤੇ ਸਿੱਖ ਆਇਡੈਂਟੀਟੀ ਦਾ ਚੱਕਰ ਪਾ ਲੈਂਦੇ ਵੀ ਜੇ ਆਪਾਂ ਨੂੰ ਇਹ ਲੱਗ ਵੀ ਅਸੀਂ ਇਕੱਠੇ ਵੀ ਸਾਡੀ ਵੀ ਸਿੱਖ ਹੋਂਦ ਨੂੰ ਖਤਰਾ। ਹਾਲਾਂਕਿ ਉਹਨੂੰ ਇਸ ਗੱਲ ਕਹਿੰਦੇ ਵੀ ਨਾ ਆਪਾਂ ਬੰਦੀ ਛੋੜ ਦਿਵਸ ਨਾਲ ਜੋੜ ਦੋ। ਬਿਲਕੁਲ। ਹਾਲਾਂਕਿ ਬੰਦੀ ਛੋੜ ਦਿਵਸ ਜੋ ਜਹਾਂਗੀਰ ਨੇ ਫਿਰ ਦੀਵਾਲੀ ਹਿੰਦੂਆਂ ਦਾ ਤਿਉਹਾਰ ਹੈ, ਇਸ ਤਰ੍ਹਾਂ ਸ਼ੁਭ ਕੰਮ ਕੀਤਾ ਜਾਵੇ, ਗੁਰੂ ਜੀ ਨੂੰ ਛੱਡਿਆ ਜਾਵੇ। ਹਾਂ। ਗੁਰੂ ਜੀ ਨੇ ਕਿਹਾ ਵੀ ਮੇਰੇ ਨਾਲ ਜਿਹੜੇ ਹੋਰ ਰਾਜ ਨੇ ਉਹ ਵੀ ਛੱਡੋ ਤੁਸੀਂ। ਤਾਂ ਉਹਨਾਂ ਨੇ ਉਹਨਾਂ ਨੂੰ ਵੀ ਛੱਡਿਆ। ਕੋਈ ਉਸ ਵਕਤ ਦੀ ਪੋਲਿਟਿਕਸ ਦਾ ਆਪਾਂ ਨੂੰ ਪਤਾ ਨਹੀਂ, ਮਤਲਬ ਇਹ ਗੱਲ ਹੋਈ ਕਿ ਸ਼੍ਰੀ ਗੁਰੂ ਹਰਗੋਬਿੰਦ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਅ ਹੋ ਕੇ ਆਏ, ਉਹਨਾਂ ਨਾਲ 52 ਰਹੇ, 52 ਕਲੀਆਂ ਨਾਲ ਉਹ ਵੀ ਆਏ। ਆਫ ਕੋਰਸ ਉਹ ਬੜੀ ਖੁਸ਼ੀ ਦਾ ਦਿਨ ਸੀ ਸਾਰਿਆਂ ਵਾਸਤੇ। ਬਿਲਕੁਲ। ਆਪਣਾ ਸਪੈਸ਼ਲ ਉਹ ਤਾਂ ਸਿੱਖ ਵਿੱਚ ਹਿੰਦੂ ਇੱਕ ਸੀ ਵੀ ਉਹਨਾਂ ਬੜੀ ਖੁਸ਼ੀ ਮਨਾਈ, ਸਾਡਾ ਗੁਰੂ ਆਇਆ। ਬਿਲਕੁਲ। ਤੇ ਉਦੋਂ ਹਰਮੰਦਰ ਸਾਹਿਬ 'ਚ ਜੈਮਾਲਾ ਹੋਈ। ਪਰ ਉਹ ਇੱਕ ਦੀਵਾਲੀ ਪੁਰਾਣਾ ਸਦੀਆਂ ਤੋਂ ਚੱਲਿਆ, ਉਹਦੇ ਨਾਲ ਜੁੜ ਗਿਆ।
ਜੁੜ ਗਿਆ।
ਜਿਵੇਂ ਅੱਜ ਹੁਣ ਕੋਈ ਸਰਕਾਰ ਕਹਿ ਦੇ ਵੀ ਅੱਜ ਅਸੀਂ ਪੰਜਾਬ ਦਾ ਕਰਜ਼ਾ ਸਾਰਾ ਮਾਫ਼ ਕਰਤਾ, ਉਹ ਦੀਵਾਲੀ ਨਾਲ ਜੁੜ ਜਾਣਾ, ਦੀਵਾਲੀ ਦਿਨ ਹੋਇਆ ਸੀ।
ਹਾਂ, ਬਿਲਕੁਲ, ਯੈਸ।
ਇਸ ਤਰ੍ਹਾਂ ਜਿਵੇਂ ਜੈਨ ਹੈ, ਜੈਨ ਮਤ 'ਚ ਵੀ ਦੀਵਾਲੀ ਧੂਮ ਧਾਮ ਨਾਲ ਮਨਾਈ ਜਾਂਦੀ ਹੈ। ਉਹ ਵੀ ਦੀਵਾਲੀ 'ਚ ਉਹਨਾਂ ਦੇ ਕਿਸੇ ਗੁਰੂ ਨੂੰ ਗਿਆਨ ਹੋਇਆ ਸੀ ਵੱਡਾ, ਇਹ ਕਿਹਾ ਜਾਂਦਾ। ਤੋ ਇਸ ਕਰਕੇ ਜਿਹੜਾ ਹਾਂ ਹਿੰਦੂ ਮਤ ਨੂੰ ਫਿਰ ਉਹ ਜੋੜਿਆ ਗਿਆ ਵੀ ਰਾਮਚੰਦਰ ਭਗਵਾਨ ਜੀ ਆਏ ਅਯੋਧਿਆ, ਉਸ ਦਿਨ ਦੀਪਮਾਲਾ ਕੀਤੀ, ਪਰ ਉਸ ਤੋਂ ਪਹਿਲਾਂ ਵੀ ਦੀਵਾਲੀ ਹੁੰਦੀ ਸੀ। ਇਹ ਇੱਕ ਜਿਹੜਾ ਸਨਾਤਨ ਹੈ, ਇਹ ਹਿੰਦੂ ਧਰਮ, ਹਿੰਦੂ ਜੋ ਸਨਾਤਨ ਧਰਮ ਹੈ, ਹਿੰਦੂ ਧਰਮ ਹੈ, ਇਹ ਚੰਦਰਮਾ ਦੇ ਕੈਲੰਡਰ ਤੇ ਚੱਲਦਾ। ਇਹਦੇ ਵਿੱਚ ਤੇ ਤਿਉਹਾਰ ਇਹਨਾਂ ਦੇ ਪੱਕੀਆਂ ਡੇਟਾਂ ਨਹੀਂ ਹੈਗੀਆਂ।
ਬਿਲਕੁਲ।
ਇਹਨਾਂ ਦੇ ਫਲਾਣੀ ਤਿੱਥ ਕਾਰਤਿਕ ਦਾ ਮਹੀਨਾ ਜੀ, ਹੁਣ ਕਾਰਤਿਕ ਦਾ ਮਹੀਨਾ ਮੱਸਿਆ ਆ ਗਈ, ਮੱਸਿਆ ਦੀ ਦੀਵਾਲੀ ਹੁੰਦੀ ਹੈ। ਅੱਗੇ ਕਾਰਤਿਕ ਪੁੰਨਿਆ ਹੋਣੀ, ਗੁਰੂ ਨਾਨਕ ਦੇਵ ਜੀ ਦਾ ਉਹ ਗੁਰਪੁਰਬ ਹੈ। ਤਾਂ ਬਹੁਤੇ ਤਿਉਹਾਰ, ਨਰਾਤੇ, ਜੋ ਵੀ ਹਿੰਦੂ ਤਿਉਹਾਰ ਨੇ, ਇਹ ਉਹ ਲਿਊਨਰ ਕੈਲੰਡਰ ਦੇ ਹਿਸਾਬ ਨਾਲ ਚੱਲਦੇ ਆ। ਤੋ ਇਹਦਾ ਕੋਈ ਕਿਸੇ
ਪਰ ਜੇ ਉਹਦੇ ਨਾਲ ਚੱਲਦੇ ਆ, ਇਹਦੇ ਵਿੱਚ ਹੁਣ ਐਤਕੀ ਦੀ ਗੱਲ ਕਰਦੇ ਆਂ ਆਪਾਂ। ਹਾਂਜੀ। ਹੁਣ ਹਲੇ ਰੌਲਾ ਹੈ ਵੀ ਦੀਵਾਲੀ 20 ਨੂੰ ਹੈ ਕਿ 21 ਨੂੰ ਹੈ।
ਉਹਦਾ ਕੀ ਚੱਕਰ ਹੈ, ਤੁਹਾਨੂੰ ਮੈਂ ਬੜੀ ਇੰਟਰਸਟਿੰਗ ਕਹਾਣੀ ਹੈ, ਬੜਾ ਇਹ ਕਨਫਿਊਜ਼ਨ ਲੋਕਾਂ ਨੂੰ, ਉਹਦਾ ਕੀ ਚੱਕਰ ਹੈ, ਜਿਹੜੀ ਤਿੱਥ ਲੱਗਦੀ ਹੈ, ਇਹਨੂੰ ਤਿੱਥ ਕਿਹਾ ਜਾਂਦਾ, ਇਹ ਵੀ ਕਾਫੀ ਤਿੱਥ ਨੇ, ਫਿਰ ਨਛੱਤਰ ਨੇ, ਕਾਫੀ ਕਾਫੀ ਜੋ ਪੰਡਤ ਨੇ ਕੈਲਕੂਲੇਸ਼ਨ ਕਰਦੇ ਆ। ਅੱਛਾ। ਉਹ ਤਿੱਥ ਜਿਹੜੀ ਵਰਲਡ ਤੇ ਇੱਕ ਟਾਈਮ ਤੇ ਹੀ ਲੱਗਦੀ ਹੈ। ਤਿੱਥ ਇਹ ਨਹੀਂ ਵੀ ਕੈਨੇਡਾ 'ਚ ਅੱਜ ਤਿੱਥ ਲੱਗ ਗਈ, ਇੰਡੀਆ 'ਚ ਉੱਥੇ ਲੱਗ ਗਈ। ਅੱਛਾ। ਉਹ ਇੱਕ ਟਾਈਮ ਹੈ, ਉਹ ਜਦੋਂ ਟਾਈਮ ਲੱਗਣਾ ਚਾਹੇ ਇੰਡੀਆ 'ਚ ਸੁਬਹ ਦੇ 3 ਵਜੇ ਹੋਣਗੇ, ਇੱਥੇ ਸ਼ਾਮ ਦੇ 3 ਵਜੇ ਹੋਣਗੇ। ਤੇ ਇੱਥੇ 3 ਵਜੇ ਸ਼ਾਮ ਨੂੰ ਲੱਗੀ, ਇੰਡੀਆ ਸੁਬਹ ਦੇ 3 ਵਜੇ।
ਹਾਂ, ਇੱਥੇ ਜਿਹੜਾ 3 ਵਜੇ ਸ਼ਾਮ ਆ, ਉਹ ਇੱਕ ਰਾਤ ਦਿਨ ਪਹਿਲਾਂ, ਜਿਹੜਾ ਇੰਡੀਆ ਦਾ 3 ਵਜੇ ਸਵੇਰੇ ਆ, ਉਹ ਅਗਲਾ ਦਿਨ ਹੋ ਗਿਆ।
ਐਗਜ਼ੈਕਟਲੀ। ਉਹ ਜਿਹੜੀ ਤਿੱਥ ਲੱਗਦੀ ਆ, ਉਸ ਨਾਲ ਅਸੀਂ ਆਟੋਮੈਟਿਕ ਹੁਣ ਸਾਡਾ ਜਿਹੜਾ ਨਾਰਥ ਅਮਰੀਕਾ 'ਚ ਕੈਲੰਡਰ ਚੱਲਿਆ, ਉਹ ਟੋਰਾਂਟੋ ਤੋਂ ਇਸ਼ੂ ਹੁੰਦਾ। ਉਹ ਤਿੱਥ ਸੇਮ ਆ ਉਹ, ਪਰ ਜਦੋਂ ਇੰਡੀਆ 'ਚ ਉਹ ਟਾਈਮ ਹੁੰਦਾ, ਇੱਧਰ 12 ਘੰਟੇ ਦੇ ਟਾਈਮ ਦਾ ਫਰਕ, ਇੱਧਰ ਉਹ ਟਾਈਮ।
ਬਿਲਕੁਲ, ਹਾਂ।
ਇਸ ਕਰਕੇ ਹੁਣ ਅਰਲੀ ਇੱਥੇ ਇੰਡੀਆ 'ਚ ਤਾਂ ਦੀਵਾਲੀ ਲੱਗਣੀ ਆ, ਇੱਥੇ ਆਲਰੇਡੀ ਇੱਕ ਦਿਨ ਪਹਿਲਾਂ ਲੱਗ ਜਾਣੀ ਆ। ਇੱਥੇ ਹੋ ਗਈ, ਹੁਣ ਕੱਲ੍ਹ ਨੂੰ ਇੱਥੇ 20 ਨੂੰ ਲੱਗਣੀ ਆ, ਇੰਡੀਆ 21 ਨੂੰ ਮਨਾ ਰਹੇ ਨੇ, ਉੱਧਰ 21 ਹੋਇਆ ਹੋਣਾ। ਹਾਂ। ਪੰਜ ਸੱਤ, ਇਹ ਥੋੜ੍ਹਾ ਜਿਹਾ ਅੱਜ ਮੈਂ ਪੰਡਿਤ ਜੀ ਨੂੰ ਸੁਣ ਰਿਹਾ ਸੀਗਾ, ਉਹ ਕਹਿੰਦੇ ਜੀ ਇੰਡੀਆ ਦਾ ਪੰਡਿਤ ਸੀ ਕੋਈ, ਉਹ ਕਹਿੰਦੇ ਵੀ ਦੀਵਾਲੀ का जो पूजा का समय है वो शाम को, BC में, ਸੌਰੀ, ਵੈਨਕੂਵਰ, ਬ੍ਰਿਟਿਸ਼ ਕੋਲੰਬੀਆ, ਕੈਨੇਡਾ में शाम को 6 बज के 5 मिनट से लेकर 7:45 बजे तक है।
ਅੱਛਾ।
ਸੋ ਜਿਹੜੇ ਕੋਈ ਵੀ ਜੇ ਹਿੰਦੂ ਧਰਮ ਚੋਂ ਮਹੂਰਤ ਨਿਕਲਦੇ ਨੇ ਵਿਆਹਾਂ ਸ਼ਾਦੀਆਂ ਦੇ, ਹਾਂਜੀ, ਜਾਂ ਘਰ ਬਾਰਾਂ ਦੇ ਕਿਸੇ ਦੇ, ਉਹ ਤਿੱਥਾਂ ਜੋਤਸ਼ੀ ਬੈਠਦੇ, ਉਹ ਤਿੱਥਾਂ ਕੱਢਦੇ।
ਅੱਛਾ।
ਉਹ ਲਿਊਨਰ ਹਿਸਾਬ ਨਾਲ ਤਾਰਿਆਂ ਦੀ ਸਥਿਤੀ ਕਿੱਥੇ ਆ, ਪਲੈਨਟ ਕਿੱਥੇ, ਉਸ ਤਰ੍ਹਾਂ ਡੇਟ ਕੱਢਦੇ। ਉਸ ਤਰੀਕੇ ਨਾਲ ਫਿਰ ਉਹ ਸੰਬੋਧਨ ਚੱਲਦਾ। ਆਪਾਂ ਮੋਟੇ ਜਿਹੇ ਹਿਸਾਬ ਨਾਲ ਕਹਿਣਾ ਦੀਵਾਲੀ ਅੱਜ ਆ, ਆਪਾਂ ਤਾਂ ਹੋ ਗਈ ਸ਼ੁਰੂ, ਆਪਾਂ ਨੂੰ ਕੋਈ ਨਹੀਂ, ਆਪਾਂ ਬਰੀਕੀ 'ਚ ਨਹੀਂ ਜਾਂਦੇ। ਪਰ ਜਿਹੜੇ ਲੋਕ ਬਰੀਕੀ 'ਚ ਜਾਣਾ ਮੰਗਦੇ, ਹਵਨ ਪੂਜਾ ਕਰਾਉਂਦੇ, ਕੋਈ ਕੁਛ ਵੀ ਕਰਦੇ ਆ, ਉਹ ਫਿਰ ਉਸੇ ਟਾਈਮ ਤੇ, ਉਸੇ ਟਾਈਮ ਤੇ ਸਭ ਕੁਝ ਟਾਈਮ ਉਹਦੇ ਮੁਤਾਬਕ ਕਰਦੇ ਆ।
ਬਿਲਕੁਲ।
ਇਸੇ ਕਰਕੇ ਦੀਵਾਲੀ ਇੱਥੇ ਕੈਨੇਡਾ 'ਚ ਆਪਾਂ ਪਹਿਲਾਂ ਮਨਾ ਰਹੇ ਹਾਂ ਤੇ 21 ਤਰੀਕ ਨੂੰ ਇੰਡੀਆ 'ਚ ਮਨਾਈ ਜਾ ਰਹੀ ਹੈ ਸੇਮ ਥਿੰਗ।
ਠੀਕ ਹੈ, ਪਰ 21 ਜਿਹੜੀ ਹੈ, 21 ਜਦੋਂ ਸਵੇਰੇ 8 ਵੱਜ ਗਏ, 21 ਦੇ, ਇੱਕ ਮਿੰਟ, 21 ਦੇ 8 ਵੱਜ ਗਏ ਸਵੇਰੇ, ਤੇ ਆਪਣੇ ਕੋਲੇ 20 ਦੇ ਸ਼ਾਮ ਨੂੰ 7:30 ਵੱਜ ਗਏ।
ਹਾਂ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਯਾ, ਪਰ ਇਹ ਆ ਵੀ ਦੀਵਾਲੀ ਜਦੋਂ ਇੱਥੇ ਸ਼ੁਰੂ ਹੋਣੀ ਹੈ, ਮੰਨ ਲਓ ਇਹ ਜਿਹੜੀ ਤਿੱਥ ਜਿਹੜੀ ਲੱਗਣੀ ਹੋ ਸਕਦਾ 11 ਵਜੇ ਦੁਪਹਿਰ ਨੂੰ ਲੱਗਿਆ, ਪਰ ਆਪਾਂ 20 ਚ ਆ, ਉਹ 20 ਚ ਆ, 20 ਦੇ 11 ਵੱਜ ਗਏ।
ਹਾਂ।
ਇੰਡੀਆ 'ਚ ਲੱਗਿਆ 10:30।
ਬਿਲਕੁਲ।
ਉੱਧਰ ਦੂਜੀ ਡੇਟ ਆਉਣ ਵਾਲੀ ਆ।
ਹਾਂ।
ਉਹ ਇਸ ਤਰੀਕੇ ਨਾਲ ਉਹ ਚੱਲਦਾ ਹੈਗਾ, ਕੈਲੰਡਰ ਦੇ ਹਿਸਾਬ ਨਾਲ ਚੱਲਦਾ ਸਾਰਾ। ਇਸ ਕਰਕੇ ਕਨਫਿਊਜ਼ ਨੇ ਮੋਹਤਰਮ। ਮੇਰੇ ਆਪਣੀ ਫੈਮਿਲੀ ਦੇ ਵਿੱਚ ਵੀ ਵਾਈਫ ਕਹਿੰਦੇ ਵੀ ਆਪਾਂ 21 ਦੀ ਮਨਾਈਏ, 20 ਦੀ ਮਨਾਈਏ। ਫਿਰ ਅਸੀਂ ਉਹ ਪੰਡਿਤ ਅਗਨੀਹੋਤਰੀ ਜੀ ਰਹਿੰਦੇ ਉੱਥੇ ਵੈਨਕੂਵਰ, ਉਹ ਬੜੇ ਵਿਦਵਾਨ ਨੇ। ਉਹਨਾਂ ਫੋਨ ਕਰਕੇ ਕਹਿੰਦਾ ਵੀ ਜੀ ਤਿੱਥ ਤੁਸੀਂ ਤਿੱਥ ਦੇ ਹਿਸਾਬ ਨਾਲ ਕੈਨੇਡਾ ਦੀ ਜਿਹੜੀ ਜੰਤਰੀ ਆ ਪਰਫੈਕਟ ਚੱਲਦੀ ਹੈ, ਤੁਸੀਂ ਇਹਨੂੰ ਫੋਲੋ ਕਰੋ। ਸੋ ਸਾਰੇ ਕੈਨੇਡਾ ਦੇ ਵਿੱਚ ਮੋਸਟਲੀ 20 ਨੂੰ ਹੀ ਮਨਾਈ ਜਾ ਰਹੀ ਹੈ।
ਠੀਕ ਹੈ, ਠੀਕ ਹੈ। ਤੇ ਹੁਣ ਜੇ ਆਪਾਂ ਗੱਲ ਕਰਦੇ ਹਾਂ ਅਸ਼ੋਕ ਜੀ, ਦੀਵਾਲੀ ਦੇ ਵਿੱਚ ਪਟਾਕਿਆਂ ਦਾ ਜਿਹੜਾ ਦੌਰ ਹੈ, ਆਪਾਂ ਜਦੋਂ ਛੋਟੇ ਹੁੰਦੇ ਸੀਗੇ, ਉਦੋਂ ਪੂਰੇ ਦੱਬ ਕੇ ਪਟਾਕੇ ਚੱਲਦੇ ਹੁੰਦੇ ਸੀ।
ਹਾਂਜੀ। ਬਹੁਤ ਵਧੀਆ। ਜੇ ਪਟਾਕੇ ਨਹੀਂ ਤਾਂ ਦੀਵਾਲੀ ਨਹੀਂ।
ਜੇ ਪਟਾਕੇ ਨਹੀਂ ਤਾਂ ਦੀਵਾਲੀ ਨਹੀਂ।
ਹਾਂਜੀ, ਹਾਂਜੀ।
ਪਰ ਹੁਣ ਜਿਵੇਂ ਜਿਵੇਂ ਆਪਾਂ ਦੇਖਦੇ ਹਾਂ, ਜਿਵੇਂ ਜਿਵੇਂ, ਚਲੋ ਆਪਣੀ ਵੀ ਉਮਰ ਵੱਡੀ ਹੋ ਗਈ, ਮੈਂ ਇਹ ਨਹੀਂ ਕਹਿੰਦਾ ਵੀ ਆਪਾਂ ਸਿਆਣੇ ਹੋ ਗਏ, ਉਮਰ ਵੱਡੀ ਹੋ ਗਈ, ਤੇ ਹੁਣ ਜਦੋਂ ਆਪਾਂ ਸੁਣਦੇ ਹਾਂ ਖਬਰਾਂ ਦੇ ਵਿੱਚ, ਇੱਥੇ ਤਾਂ ਮੈਂ ਸਮਝਦਾ ਕੈਨੇਡਾ ਦੇ ਵਿੱਚ ਲੱਕੜੀ ਦੇ ਘਰ ਹੁੰਦੇ ਆ, ਵੀ ਪਟਾਕਿਆਂ ਤੇ ਰੋਕ, ਇੱਕ ਰੀਜ਼ਨ ਇਹ ਆ।
ਹਾਂਜੀ।
ਦੂਜਾ ਰੀਜ਼ਨ ਜਿਹੜਾ ਆਪਣਾ ਹੈਗਾ ਉਹਦਾ ਇਨਵਾਇਰਨਮੈਂਟ ਦਾ ਵੀ ਹੈ। ਪਰ ਇਨਵਾਇਰਨਮੈਂਟ ਦਾ ਇੰਨਾ ਇਸ਼ੂ ਨਹੀਂ ਗਾ ਜਿਹੜਾ ਲੱਕੜੀ ਦੇ ਘਰਾਂ ਨੂੰ ਅੱਗ ਲੱਗਣ ਵਾਲਾ ਜਾਂ ਕੋਈ ਨਾ ਕੋਈ ਇਹੋ ਜਿਹਾ ਇਨਸੀਡੈਂਟ ਹੋਣ ਵਾਲਾ ਹੈਗਾ। ਹੁਣ ਪੰਜਾਬ ਤੇ ਦਿੱਲੀ, ਇੰਡੀਆ ਦੇ ਵਿੱਚ ਵੀ ਰੋਕ ਲੱਗਣ ਲੱਗ ਗਈ ਪਟਾਕਿਆਂ ਤੇ।
ਹਾਂਜੀ।
ਤੇ ਸ਼ੁਰੂ 'ਚ ਜਿਹੜਾ ਜਦੋਂ ਜੋ ਵੀ ਸਿਸਟਮ ਚੱਲਿਆ ਆਇਆ, ਜਿਵੇਂ ਤੁਸੀਂ ਗੱਲ ਕਰੀ ਆ ਵੀ ਜੇ ਪਟਾਕੇ ਨਹੀਂ ਤਾਂ ਦੀਵਾਲੀ ਨਹੀਂ, ਜੇ ਦੀਵੇ ਨਹੀਂ ਤਾਂ ਦੀਵਾਲੀ ਨਹੀਂ।
ਹਾਂਜੀ। ਹਾਂਜੀ, ਹਾਂਜੀ।
ਹੁਣ ਦੀਵਿਆਂ ਦੇ ਨਾਲ ਜਦੋਂ ਆਪਾਂ ਦੀਵੇ ਜਗਾਉਂਦੇ ਆ, ਉਹਦੇ 'ਚ ਸਰ੍ਹੋਂ ਦਾ ਤੇਲ ਪਾਉਂਦੇ ਆ ਤੇ ਵਿੱਚ ਉਹ ਰੂੰ ਦੀ ਬੱਤੀ ਬਣਾ ਕੇ ਪਾਉਂਦੇ ਆ, ਉਹ ਵੀ ਇਨਵਾਇਰਨਮੈਂਟ 'ਚ ਕਿਤੇ ਨਾ ਕਿਤੇ ਤਾਂ ਅਸਰ ਕਰਦਾ ਉਹ।
ਅੱਛਾ, ਗੱਲ ਇਹ ਹੈ ਸ੍ਰੀਤਮ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਦੀਵਾਲੀ ਦਾ ਨਾਂ ਦੀਵਾਲੀ ਜਾਂ ਦੀਪਾਵਲੀ, ਹਾਂ, ਦੀਵਿਆਂ ਦੇ ਨਾਲ ਰਿਲੇਟਡ। ਬਿਲਕੁਲ। ਦੂਜੀ ਗੱਲ ਇਹ ਹੈ ਵੀ ਇਹ ਦੀਵਾਲੀ ਇੱਕੋ ਇੱਕ ਇਹੋ ਜਿਹਾ ਤਿਉਹਾਰ ਹੈ, ਹਾਂਜੀ, ਆਪਣੇ ਦੇਸ਼ ਦੇ ਵਿੱਚ, ਜਿਹਦੇ ਮੋਸਟਲੀ ਜਿਹੜੇ ਹਿੰਦੂ ਤਿਉਹਾਰ ਨੇ, ਸਨਾਤਨੀ ਤਿਉਹਾਰ ਨੇ, ਉਹਨਾਂ ਦੇ ਵਿੱਚ ਵਰਤ ਵਗੈਰਾ ਰੱਖੇ ਜਾਂਦੇ ਆ, ਪ੍ਰੋਹਿਬਿਸ਼ਨਾਂ ਹੁੰਦੀਆਂ ਨੇ। ਪਰ ਦੀਵਾਲੀ ਕਹੇ ਜੀ ਖਾਓ ਪੀਓ ਕਰੋ ਆਨੰਦ।
ਐਸ਼ ਕਰੋ।
ਸਰ, ਐਸ਼ ਕਰੋ ਵੀ ਤੁਸੀਂ। ਉਸ ਦਿਨ ਲੋਕ ਮਠਿਆਈ ਵੀ ਖਾਂਦੇ ਆ, ਜਿਹੜੇ ਨਾਨ ਵੈਜ ਨੇ ਉਹ ਨਾਨ ਵੈਜ ਵੀ ਖਾਂਦੇ ਆ, ਪੈਗ ਸ਼ੈਗ ਲਾਉਣਾ ਉਹ ਵੀ ਲਾਉਂਦੇ ਆ, ਪੱਤਾ ਵੀ ਖੇਡਦੇ ਆ, ਜੂਆ ਵੀ ਖੇਡਦੇ ਆ।
ਹਾਂ। ਹਾਂ, ਉਹ ਵੀ ਦੀਵਾਲੀ ਨਾਲ ਜੁੜਿਆ ਹੋਇਆ।
ਜੁਬਲੀਏਸ਼ਨ ਆ, ਹੈਪੀਨੈਸ ਦਾ ਪ੍ਰਤੀਕ ਹੈ। ਅੱਛਾ। ਖੁਸ਼ੀ ਦਾ ਪ੍ਰਤੀਕ ਹੈ। ਇਹ ਕਿਸੇ, it's open, you enjoy. ਹਾਂ। ਪਰ ਜਿਹੜੀ ਹੁਣ ਪਟਾਕਿਆਂ ਦੀ ਤੁਸੀਂ ਗੱਲ ਕੀਤੀ ਹੈ, ਇੱਕ ਤਾਂ ਦੁਨੀਆ ਪਾਪੂਲੇਸ਼ਨ ਬਹੁਤ ਵੱਧ ਗਈ। ਕਿਸੇ ਟਾਈਮ ਦੇ ਉੱਤੇ ਵੀ ਸਾਰੀ ਵਰਲਡ ਦੇ ਵਿੱਚ 2 ਬਿਲੀਅਨ ਲੋਕ ਸੀ। ਹਾਂ। ਹੁਣ ਇਕੱਲੇ ਇੰਡੀਆ 'ਚ 2 ਬਿਲੀਅਨ ਹੋਣ ਫਿਰਦੇ ਆ। ਕੰਜਸਟਡ ਜਗ੍ਹਾ ਹੈ। ਸੈਕੰਡਲੀ, ਝਮਲਾਹਟ ਬਹੁਤ ਹੈ। ਅੱਛਾ। ਝਮਲਾਹਟ ਬਹੁਤ ਹੈ। ਤੇ ਇਹਦੇ ਵਿੱਚ ਝਮਲਾਹਟ ਦਾ ਮਤਲਬ ਕਹਿਣਾ ਇਹ ਹੈ ਵੀ ਜਿਹੜਾ ਥੋੜ੍ਹਾ ਜਿਹਾ ਖਾਂਦਾ ਪੀਂਦਾ ਕਰਦਾ, ਉਹ ਕਹਿੰਦਾ, "ਪੁੱਤ ਵਜਾਈ ਚੱਲ, ਮੈਂ ਤਾਂ 10,000 ਦੇ ਲਿਆ ਤੇ।" ਉਹ ਫਿਰ ਲੋਕਾਂ ਦੇ ਪੈਰਾਂ 'ਚ ਸਿੱਟਦੇ ਆ। ਕਿ ਮੈਂ ਆਪਣੀ ਅੱਖੀਂ ਦੇਖੀ ਇੰਡੀਆ ਸੁਣਿਆ, ਮੈਂ ਥੋੜ੍ਹੇ ਦਿਨ, 2-4 ਸਾਲ ਪਹਿਲਾਂ ਇੰਡੀਆ ਗਿਆ ਸੀ ਕਿ ਉਹ ਕੁੜੀਆਂ ਜਾਂਦੇ ਨੇ, ਕਿਸੇ ਸਾੜੀ ਸੂੜੀ ਜਾਂਦੇ ਆ ਕੋਈ ਲੋਕ, ਉਹਦੇ ਵਿੱਚ ਪਟਾਕਾ ਮਾਰ ਕੇ ਪੈਰਾਂ 'ਚ ਮਾਰਨਾ, ਸ਼ਰਾਰਤ ਦਾ ਕੰਮ ਬਹੁਤ ਕਰਦੇ ਆ। ਤੇ ਉਸ ਤੋਂ ਇਲਾਵਾ ਇਹ 'ਚ ਕੋਈ ਸ਼ੱਕ ਨਹੀਂ ਵੀ ਧੂੰਆਂ ਤਾਂ ਹੁੰਦਾ ਹੀ ਜਦੋਂ ਆਤਿਸ਼ਬਾਜ਼ੀ ਚੱਲਣੀ ਆ, ਚੱਲਣੀ ਬਹੁਤ ਜ਼ਿਆਦਾ ਹੁੰਦਾ। ਹਾਂਜੀ। ਤਾਂ ਉਹ ਕੰਟਰੋਲ ਨਹੀਂ ਹੈ। ਪਿੰਡਾਂ ਦੇ ਵਿੱਚ ਅਜੇ ਵੀ ਕੰਟਰੋਲ ਹੈ, ਇਹ ਸ਼ਹਿਰਾਂ ਦਾ ਤਮਾਸ਼ਾ ਹੈ। ਅੱਛਾ। ਜੇ ਪਿੰਡ 'ਚ ਤੁਸੀਂ ਜਾਓ ਨਾ, ਪਿੰਡ ਦੀ, ਮੈਂ ਪੇਂਡੂ, ਮੇਰਾ ਪਿਛੋਕੜ ਹੈ, ਜਾਂ ਪਿੰਡ ਜਾਣਾ ਤਾਂ ਉੱਥੇ ਉਹੀ ਸਾਂਝਾਂ ਨੇ, ਉਹੀ ਗੱਲ ਨੇ, ਉਹੀ ਤੁਸੀਂ ਸ਼ਾਮ ਨੂੰ 6 ਵਜੇ ਬੰਦਾ ਪਹਿਲਾਂ ਤਾਂ ਜਿਹੜੇ ਪਿੰਡ ਦੇ ਸਿਵੇ ਹੁੰਦੇ ਆ, ਮੋਸਟਲੀ ਮੇਰੇ ਫਾਦਰ ਜਾਂਦੇ ਹੁੰਦੇ ਸੀ, ਮੈਂ ਤਾਂ ਉੱਥੇ ਨਹੀਂ, ਉਹਨਾਂ ਨੇ ਆਪਣੇ ਮਾਂ ਬਾਪ ਦੇ ਨਾਂ ਤੇ ਉੱਠ ਕੇ ਦੀਵਾ ਬਾਲ ਕੇ ਫੇਰ ਉਹਨਾਂ ਨੇ ਆਉਣਾ, ਉੱਥੇ ਮੰਦਰ ਆ ਸਾਡੇ, ਉੱਥੇ ਮੰਦਰ ਆ।
ਦੀਵਾ ਬਾਲ।
ਇੱਕ ਲਾਲਾਂ ਵਾਲਾ ਸਾਡੇ ਹੈਗਾ ਉੱਥੇ ਪੁਰਾਣਾ, ਉਹਨੂੰ ਠੀਕ। ਜਦੋਂ ਉੱਥੇ ਸਿੰਘ ਸਰਦਾਰ ਆਪਣੇ ਜੱਟ ਪਰਿਵਾਰ ਉੱਥੇ ਆ ਮੱਥਾ ਟੇਕਦੇ, ਉਹ ਉੱਥੇ ਦੀਵਾ ਬਾਲਣਾ। ਇੱਕ ਦੋ ਥਾਂ ਤੇ ਹੋਰ ਬਾਲਣਾ, ਫੇਰ ਉਹਨਾਂ ਨੇ ਘਰ ਆਉਣਾ, ਘਰ ਆ ਕੇ ਫਿਰ ਸਾਰੇ ਬੱਚੇ ਇਕੱਠੇ ਹੋ ਗਏ, ਸਾਰੇ ਪਰਿਵਾਰ, ਚਾਚੇ ਤਾਏ ਸਾਰੇ ਇਕੱਠੇ ਹੋ, ਸਾਰੇ ਮੱਥਾ ਟੇਕਣਾ, ਫੇਰ ਖਾਣਾ ਪੀਣਾ, ਫਿਰ ਚਲੋ ਪਟਾਕੇ ਪਟੂਕੇ ਥੋੜ੍ਹੇ ਬਹੁਤੇ ਵਜਾ ਲਓ ਜਾ। ਪਰ ਸ਼ਹਿਰਾਂ ਦੇ ਵਿੱਚ ਕੀ ਆ, ਉਹ I don't know Ki reason ਹੈ, ਜਾਂ ਤਾਂ ਉੱਥੇ ਪੈਸੇ ਦੀ ਬਹੁਤਾਤ ਹੈ ਜਾਂ ਕੁਛ ਆ, ਉੱਥੇ ਵਾਕਈ ਜਿਹੜਾ ਘੰਟਾ 2 ਘੰਟੇ ਹੁੰਦਾ ਨਾ, ਕਈ ਦਿਨ ਦੀਵਾਲੀ ਚਲਾਉਂਦੇ ਆ, ਮਤਲਬ ਇੱਕ ਦਿਨ ਦੀ ਦੀਵਾਲੀ ਤਾਂ ਦੀਵਾਲੀ ਤੇ ਚਲਾ ਲਈ, ਕੋਈ ਸਰਕਾਰ ਨੂੰ ਕੋਈ ਫਰਕ ਨਹੀਂ। ਜੇ 4, 5, 7 ਦਿਨ ਲਗਾਤਾਰ ਇਹ ਚਲੀ ਜਾਂਦੇ ਆ, ਉਹ ਵੀ ਸ਼ਰਾਰਤ ਨਾਲ ਚੱਲਦੇ ਆ, ਤੇ ਉਹ ਚੀਜ਼ ਗਲਤ ਹੈ। ਠੀਕ। ਉਹ ਚੀਜ਼ ਹੋਣੀ ਵੀ ਹੈ। ਕੋਈ ਹੁਣ ਕੈਨੇਡਾ ਦੇ ਵਿੱਚ ਆਪਣੇ 10 ਵਜੇ ਤੋਂ ਬਾਅਦ ਤੁਸੀਂ ਸਪੀਕਰ ਸਪੂਕਰ ਕੋਈ ਹੈਗਾ ਇੰਡੀਆ 'ਚ ਵੀ ਇਹ।
ਹਾਂ, ਨਹੀਂ ਲਾ ਸਕਦੇ, ਬਿਲਕੁਲ। ਹਾਂ, ਰੂਲ ਇੰਡੀਆ 'ਚ ਵੀ ਹੈ।
ਉੱਥੇ ਪਰ ਚੌਧਰ ਹੈ ਨਾ ਵੀ ਮੇਰਾ ਫਾਦਰ ਫਲਾਣੇ ਥਾਂ ਤੇ ਲੱਗਿਆ, ਕੋਈ ਗੱਲ ਨਹੀਂ। ਤਾਂ ਪੁਲਿਸ ਵਾਲੇ ਵੀ ਉੱਤੋਂ ਗੇੜਾ ਕੱਢ ਜਾਂਦਾ, ਕੋਈ ਨਹੀਂ, ਸਰਪੰਚ ਦਾ ਮੁੰਡਾ ਲੱਗਿਆ ਹੋਇਆ, ਲਗਾ ਲੈ। ਇਹ ਚੀਜ਼ਾਂ ਜਿਹੜੀਆਂ, ਇਹ ਲਾ ਜਿਹੜਾ ਲਾ ਇੰਪਲੀਮੈਂਟੇਸ਼ਨ ਨਹੀਂ ਹੈ ਸਾਡੇ ਦੇਸ਼ ਦੀ, ਨਹੀਂ ਤਾਂ ਕੋਈ ਗੱਲ ਨਹੀਂ ਸੀ। ਅੱਜ ਬਾਕੀ ਰਹਿ ਗਈ ਲੱਕੜ ਦੇ ਘਰਾਂ ਦੀ ਗੱਲ। ਆਫ ਕੋਰਸ ਜਿੱਥੇ ਹੁਣ ਇੱਥੇ ਕੈਨੇਡਾ ਦੇ ਵਿੱਚ ਐਡਾ ਵੱਡਾ ਕੰਟਰੀ, ਆਪਾਂ ਅੱਗਾ ਆਮ ਸੁਣਦੇ ਆ ਵੀ ਗਰਮੀਆਂ ਲੱਗ ਜਾਂਦੀਆਂ ਨੇ।
ਬਿਲਕੁਲ।
ਇਹਨਾਂ ਦਿਨਾਂ 'ਚ ਘਾਹ ਡਰਾਈ ਬਹੁਤ ਹੁੰਦਾ, ਤੁਹਾਡਾ ਇੱਕ ਚੰਗਿਆੜਾ ਗਿਰਿਆ ਕਿਸੇ ਉੱਤੇ ਘਾਹ ਦੇ ਉੱਤੇ, ਉਹ ਹੋ ਜਾਂਦਾ।
ਬਿਲਕੁਲ, ਬਿਲਕੁਲ।
ਇੰਡੀਆ 'ਚ ਵੀ ਕਿਸੇ ਟਾਈਮ ਸੀਗਾ, ਫੂਸ ਫਾਸ ਦੇ ਕੱਚੇ ਘਰ ਹੁੰਦੇ ਸੀ, ਉਹ ਹੁੰਦੇ ਸੀ, ਪਰ ਦੀਵਿਆਂ ਤੱਕ ਮੋਸਟਲੀ ਦੀਵਾਲੀ ਦੀਵਿਆਂ ਤੱਕ ਤੇ ਖਾਣ ਪੀਣ ਤੱਕ ਹੀ ਮਹਿਦੂਦ ਸੀਗੀ। ਹੁਣ ਜਿਉਂ ਜਿਉਂ ਨਵਾਂ ਯੁੱਗ ਆ ਰਿਹਾ, ਪੈਸਾ ਵੀ ਲੋਕਾਂ ਕੋਲ ਥੋੜ੍ਹਾ ਜ਼ਿਆਦਾ ਆ ਗਿਆ ਤੇ ਉਸ ਦੇ ਨਾਲ ਸ਼ਰਾਰਤੀ ਅਨਸਰ ਵੀ ਵਿੱਚ ਹੁੰਦੇ ਆ, ਉਹ ਵੀ ਕਰਦੇ ਆ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅਸੀਂ ਹੁਣ ਸਮਰਲੈਂਡ ਮੰਦਿਰ ਦੇ ਵਿੱਚ ਅਸੀਂ ਕੋਲ 15-20 ਬੰਦੇ ਇਹੋ ਜਿਹੇ ਹੁੰਦੇ ਆ ਦੀਵਾਲੀ ਵਾਲੇ ਦਿਨ, ਜਿਹੜੇ ਸਿਰਫ ਪਬਲਿਕ ਨੂੰ ਵਾਚ ਕਰਦੇ ਆ ਤੁਰ ਫਿਰ ਕੇ।
ਠੀਕ ਹੈ।
ਅੱਛਾ। ਵੀ ਕੋਈ ਏਦਾਂ ਦੀ ਗੱਲ, ਪਟਾਕੇ ਨਹੀਂ ਚਲਾਉਣੇ, ਅਨਾਰ ਚਲਾਓ, ਫੁੱਲਝੜੀਆਂ ਬੱਚਿਆਂ ਨੂੰ ਉਹ ਚਲਾ ਲਓ, ਕੋਈ ਪਟਾਕੇ ਅਸਮਾਨ
ਜਿਹੜੇ ਉੱਪਰ ਜਾ ਕੇ ਵੀ ਕੋਈ ਨੁਕਸਾਨ ਕਰਨ, ਉਹ ਨਹੀਂ।
ਅਸੀਂ ਪ੍ਰੋਹਿਬਿਟ ਕੀਤੇ ਹੋਏ ਨੇ, ਉਸ ਕਰਕੇ ਚੱਲਦਾ।
ਹਾਂ, ਮੈਂ ਉੱਥੇ ਉਹ ਇੱਕ ਵਾਰੀ ਦੁਸਹਿਰੇ ਤੇ ਗਿਆ ਸੀ, ਉਹ ਜਦੋਂ ਰਾਵਣ ਸਾੜਿਆ, ਉਹ ਪੂਰਾ ਉੱਥੇ ਮਾਹੌਲ ਸੀ ਬਣਿਆ ਹੋਇਆ, ਸਾਰਾ ਪ੍ਰਬੰਧ ਵੀ ਸੀਗਾ।
ਹਾਂ, ਬਕਾਇਦਾ ਹਾਂ, ਸਾਰਾ।
ਜੇ ਕੋਈ ਗੱਲ ਬਾਤ ਕਿਤੋਂ ਆਊਟ ਆਫ ਕੰਟਰੋਲ ਹੁੰਦੀ ਹੈ, ਇਹੋ ਜਿਹੀ ਨਹੀਂ ਕੋਈ ਗੱਲ।
ਹਾਂਜੀ, ਹਾਂਜੀ। ਤੇ ਬਾਕੀ ਤਾਂ ਦੀਵਾਲੀ ਯਾਰ ਮਿੱਤਰਾਂ ਬੇਲੀਆਂ ਦਾ ਇੱਕ ਤਿਉਹਾਰ ਹੈ। ਤੁਸੀਂ ਵੀ ਰਹੇ ਹੋ, ਆਪਾਂ ਵੀ ਰਹੇ ਹਾਂ। ਹੁਣ ਇੱਥੇ ਵੀ ਜਦੋਂ ਇਹਨਾਂ ਦਿਨਾਂ 'ਚ ਫਿਰ ਪਾਰਟੀਆਂ ਪੂਰਟੀਆਂ ਸ਼ੁਰੂ ਹੋ ਜਾਂਦੀਆਂ ਨੇ।
ਤੁਸੀਂ ਤਾਂ ਪਹਿਲਾਂ ਹੀ ਦੱਸਤਾ ਵੀ ਇੱਥੇ ਪਹਿਲਾਂ ਸ਼ੁਰੂ ਹੋ ਜਾਣੀ ਆ।
ਹਾਂ।
ਇੱਥੇ ਤਾਂ ਅੱਜ ਰਾਤ ਨੂੰ ਹੀ ਸ਼ੁਰੂ ਹੋ ਜਾਣੀ ਆ। ਤੇ ਉੱਥੇ ਜਾ ਕੇ ਕੱਲ੍ਹ ਨੂੰ ਸ਼ਾਮ ਨੂੰ ਹੋਣੀ।
ਸ਼ੁਰੂ ਹੋ, ਉਹ ਬਸ ਤਿਆਰੀਆਂ ਨੇ ਸਭ ਬੜੇ। ਹੁਣ WhatsApp ਤੇ ਮੈਸੇਜਸ, ਆਮ Facebook ਤੇ ਮੈਸੇਜ, ਦੀਵਾਲੀ ਮੁਬਾਰਕ। ਪਰਮਾਤਮਾ, ਜਾਣੀ ਹਿੰਦੁਸਤਾਨ ਇੱਕ ਬੜਾ ਰੰਗੀਲਾ ਦੇਸ਼ ਹੈ।
ਬਿਲਕੁਲ।
ਇੱਕੋ ਇੱਕ ਦੁਨੀਆ 'ਚ ਦੇਸ਼ ਆ ਜਿੱਥੇ ਚਾਰ ਰੁੱਤਾਂ ਨੇ, ਜਿੱਥੇ ਅੰਬ ਵੀ ਹੁੰਦਾ, ਸਿਓ ਵੀ ਹੁੰਦਾ। ਹੈ ਜੀ, ਜਿੱਥੇ ਸਭ ਕੁਝ ਹੁੰਦਾ ਵਰਲਡ ਦਾ। ਬਸ ਸਾਡੇ ਦੇਸ਼ ਦੇ ਵਿੱਚ ਹਰ ਸੰਪਰਦਾਇ ਰਹਿੰਦੀ ਹੈ, ਜਿਹੜੀ ਹੋਰ ਕਿਤੇ ਇੰਨੀ ਨਹੀਂ ਰਹਿੰਦੀ। ਉੱਥੇ ਧਰਮ ਤਾਂ ਜਿਹੜੇ ਸੰਪਰਦਾਇ ਦੀ, ਬੋਧੀ, ਸਿੱਖ, ਹਿੰਦੂ, ਜੋ ਵੀ ਇਹ ਹੋ ਨੇ, ਉਹਨਾਂ ਦੇ ਆਪਣੇ ਆਪਣੇ ਮਤ ਨੇ। ਅੱਗੇ ਹੋਰ ਸਾਡੇ ਡੇਰੇ ਬਾਬੇ ਅਲੱਗ ਅਲੱਗ, ਫਿਰ ਜਾਤਾਂ ਬਰਾਦਰੀਆਂ, ਫਿਰ ਵੀ ਉਹ ਲੋਕ ਵੰਡਰ ਇਹ ਹੈ, ਦੁਨੀਆ ਦੀ ਸਭ ਤੋਂ ਵੱਡੀ ਇਹ ਹੈ ਕਿ ਉੱਥੇ ਫਿਰ ਵੀ ਮੁਹੱਬਤਾਂ ਨੇ, ਉੱਥੇ ਫਿਰ ਵੀ ਪਿਆਰ ਹੈ। ਕੁਝ ਅੰਸ਼ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਆ, ਚਾਹੇ ਉਹ ਕਿਸੇ ਵੀ ਫਿਰਕੇ ਦੇ ਹੋਣ, ਉਹਨਾਂ ਨੂੰ ਲੋਕ ਰਿਜੈਕਟ ਕਰਦੇ।
ਮੈਂ ਉੱਥੇ ਹੀ ਆਉਣ ਲੱਗਿਆ ਸੀ। ਆਪਾਂ ਥੋੜ੍ਹੀ ਜਿਹੀ ਗੱਲ ਕਰੀ ਸੀ, ਮੈਂ ਥੋੜ੍ਹੀ ਜ਼ਿਆਦਾ ਕਰ ਦਿੰਦਾ। ਪਿੰਡਾਂ ਦੇ ਵਿੱਚ ਜਦੋਂ ਲੋਕ ਰਹਿੰਦੇ ਆ, ਉਹਦੇ ਵਿੱਚ ਹਿੰਦੂ ਧਰਮ ਦੇ ਲੋਕ ਵੀ ਰਹਿੰਦੇ ਆ, ਹਾਂਜੀ। ਉਹਦੇ 'ਚ ਸਿੱਖ ਧਰਮ ਦੇ ਲੋਕ ਵੀ ਰਹਿੰਦੇ ਆ। ਹਾਂ। ਜਦੋਂ ਕਿਸੇ ਨੇ ਵੀ ਪੱਗ ਬੰਨ੍ਹੀ ਆ, ਚਾਹੇ ਉਹ ਹਿੰਦੂ ਪਰਿਵਾਰ ਨੂੰ ਬਿਲੋਂਗ ਕਰਦਾ, ਚਾਹੇ ਉਹ ਸਿੱਖ ਨੂੰ ਕਰਦਾ, ਹਾਂਜੀ। ਉਹ ਕਹਿਣਗੇ ਸਰਦਾਰ ਜੀ। ਹਾਂਜੀ। ਜਦੋਂ ਤੁਹਾਡੇ ਕੇਸ ਕੱਟੇ ਆ, ਹਾਂਜੀ। ਤੇ ਉਦੋਂ ਕਹਿਣਗੇ ਬਾਬੂ ਜੀ। ਹਾਂਜੀ। ਹੁਣ ਮੈਂ ਰੈਗੂਲਰ ਜਾਂਦਾ ਰਹਿੰਦਾ, ਹਾਂ। ਤੇ ਮੈਂ ਜਦੋਂ ਕਿਤੇ ਜਾਵਾਂ ਤੇ ਕਹਿਣਗੇ ਬਾਬੂ ਜੀ ਸਤਿ ਸ੍ਰੀ ਅਕਾਲ। ਹਾਂਜੀ। ਜੇ ਕਿਤੇ ਨਾ ਕਿਤੇ ਮੈਂ ਸਿਰ ਤੇ ਦੁਪੱਟਾ ਬੰਨ੍ਹ ਲਾਂ, ਉੱਦਾਂ ਹੀ ਪਰਨਾ ਬੰਨ੍ਹ ਲਾਂ, ਤੇ ਉਹ ਉਦੋਂ ਹੀ ਸਰਦਾਰ ਜੀ ਤੇ ਆ ਜਾਂਦਾ ਕੰਮ। ਸੋ ਉੱਥੇ ਜਿਹੜਾ ਪਹਿਰਾਵਾ ਹੈ ਨਾ, ਇਹ ਬਹੁਤ ਜ਼ਰੂਰੀ ਹੈ ਤੁਹਾਡਾ ਜੋ ਵੀ ਹੈ। ਹੁਣ ਇੱਥੇ ਚਾਹੇ ਆਪਣੇ ਪੱਗ ਬੰਨ੍ਹੀ ਆ, ਚਾਹੇ ਆਪਣੇ ਕੇਸ ਕੱਟੇ ਆ, ਹਰੇਕ ਮਿਸਟਰ ਕਹਿੰਦਾ ਜਾਂ ਸਰ। ਹਾਂਜੀ। ਕੋਈ ਸਰਦਾਰ ਜੀ ਜਾਂ ਕੋਈ ਆਪਣੇ ਜਿਹੜੇ ਬੰਦੇ ਹੈਗੇ, ਉਹ ਕਹਿੰਦੇ ਹੋਣਗੇ ਜ਼ਰੂਰ। ਓਵਰਆਲ ਜਦੋਂ ਅਸੀਂ ਜਾਂਦੇ ਆਂ ਲਾਰਜ ਕਮਿਊਨਿਟੀ 'ਚ, ਉੱਥੇ ਕੋਈ ਇਹੋ ਜਿਹਾ ਫਰਕ ਨਹੀਂ ਪਾਉਂਦਾ।
ਦੇਖੋ, ਜਿਹੜੀ ਪੱਗ ਹੈ ਨਾ, ਹਾਂ। ਪੱਗ ਬੇਸਿਕਲੀ ਸਾਰੇ ਇੰਡੀਆ ਦੀ ਇੱਕ ਸ਼ਾਨ ਹੈ।
ਬਿਲਕੁਲ।
ਇਹ ਵੱਖਰੀ ਗੱਲ ਆ, ਹੁਣ ਮੇਰੇ ਵਰਗੇ ਜਾਂ ਸਾਡੀ ਜਨਰੇਸ਼ਨ, ਜਿਵੇਂ ਮੇਰੇ ਫਾਦਰ ਪੱਗ ਬੰਨ੍ਹਦੇ ਸੀ, ਹਾਂ। ਮੇਰਾ ਦਾਦਾ ਵੀ ਪੱਗ ਬੰਨ੍ਹਦਾ ਸੀ।
ਬਿਲਕੁਲ।
ਤੇ ਆਮ ਤੌਰ ਤੇ ਸਾਡੇ ਜਿਹੜੇ ਪੁਰੋਹਿਤ ਹੁੰਦੇ ਸੀ, ਪੰਡਿਤ ਜੀ, ਉਹ ਵੀ ਪੱਗ ਬੰਨ੍ਹਦੇ ਸੀ। ਸਾਡੇ ਜਿੰਨੇ ਹੁਣ ਵੀ ਇੱਕ ਸਿੰਬਲ ਦੇ ਤੌਰ ਤੇ ਜੋ ਮੱਥਾ ਟੇਕਣ ਵਾਲਾ, ਸਾਰੇ ਸਿਰ ਢੱਕ ਲਓ ਜੀ। ਰੁਮਾਲ ਰੱਖ ਲੈਣੇ ਸਿਰ ਤੇ। ਹਾਂ। ਰੁਮਾਲ ਦਾ ਕੋਈ ਮਤਲਬ ਨਹੀਂ, ਰੁਮਾਲ ਤਾਂ ਇੱਕ ਬੁੱਤਾ ਸਾਰੂ ਚੀਜ਼ ਹੈ। ਯੈਸ। ਜੇ ਤੁਹਾਨੂੰ ਪੱਗ ਬਖਸ਼ੀ ਹੈ, ਹਾਂ, ਰੁਮਾਲ ਇੱਕ ਆਹ ਚੀਜ਼ ਹੈ, ਰੁਮਾਲ ਤਾਂ ਤੁਸੀਂ ਵੀ, ਚਲੋ ਮੈਂ ਆਦਰ ਕਰਦਾ ਵੀ ਮੈਂ ਰੁਮਾਲ ਰੱਖ ਲਿਆ।
ਪੰਜਾਬੀ 'ਚ ਡੰਗ ਟਪਾਊ।
ਮੈਂ ਕਹਿੰਦਾ ਵੀ ਜੇ ਤੁਸੀਂ ਮੋਨੇ ਵੀ ਹੋ ਨਾ, ਹਾਂ। ਤੁਸੀਂ ਪੱਗ ਬੰਨ੍ਹੋ। ਤੇ ਤਿਉਹਾਰ ਤੇ, ਚਲੋ ਬਾਕੀ ਤਾਂ ਮੈਂ ਮੰਨਦਾ ਨਹੀਂ ਬੰਨ੍ਹ ਸਕਦੇ। ਹਾਂ। ਤੇ ਤਿਉਹਾਰ ਦੇ ਉੱਤੇ ਤੁਸੀਂ, ਹੁਣ ਸਾਡੇ ਫਾਦਰ ਸੀ, ਪੱਗ ਬੰਨ੍ਹਦੇ ਸੀ, ਉਹਨੇ ਲੰਬਾ ਲੜ ਰੱਖਿਆ ਹੁੰਦਾ ਸੀ, ਪੱਗ ਦੂਜੀ ਪੰਡਤਾਂ ਵਾਲੀ ਹੁੰਦੀ ਸੀ। ਹਾਂਜੀ, ਉਹ ਵੀ ਪੱਗ। ਤੇ ਸਾਡਾ ਮਾਮਾ ਸੀ, ਉਹ ਪੂਰੀ ਟੌਰੇ ਵਾਲੀ ਪੱਗ ਬੰਨ੍ਹਦਾ ਸੀ। ਮਤਲਬ ਮੈਂ ਪੱਗ ਦੀ ਬਹੁਤ ਇੱਜ਼ਤ ਕਰਦਾ। ਬਿਲਕੁਲ। ਪੱਗ ਨਾ ਇੱਕ ਕਰਾਊਨ ਹੈ ਬੰਦੇ ਦਾ।
ਯੈਸ। ਇੱਕ ਇਹ ਬਿਲਕੁਲ ਸਹੀ ਗੱਲ ਹੈ।
ਤੇ ਪੱਗ ਇੱਕ ਇੱਜ਼ਤ ਹੈ। ਯੈਸ। ਹੈਂ, ਪੱਗ ਇੱਕ ਹਿੰਦੂ ਪਹਿਰਾਵੇ ਦਾ ਬਹੁਤ ਮੁੱਖ ਅੰਗ ਹੈ। ਇਹ ਜਿਹੜਾ ਅਸੀਂ ਮਾਡਰਨਿਜ਼ਮ ਹੁਣ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਆਏ ਆ ਨਾ, ਉਹਦੇ ਵਿੱਚ ਜੇ ਪੱਗ ਨਾ ਰੱਖਣੀ, ਇਹਨੂੰ ਜੇ ਕੋਈ ਬੰਦਾ ਸਮਝੇ ਵੀ ਗਲਤ ਗੱਲ ਹੈ, ਇਹ ਮੈਂ ਤਾਂ ਕਹਿੰਦਾ ਸਭ ਤੋਂ ਬੜੀ ਨਮੋਸ਼ੀ ਆ ਸਾਡੇ ਵਾਸਤੇ। ਘੱਟੋ ਘੱਟ ਆਪਾਂ ਸਾਰਿਆਂ ਨੂੰ ਦਿਨ ਤਿਉਹਾਰ ਦੇ ਉੱਤੇ, ਚਾਹੇ ਉਹ ਕੋਈ ਤਿਉਹਾਰ ਹੈ, ਚਾਹੇ ਉਹ ਨਵਰਾਤਰੇ ਨੇ ਹਿੰਦੂਆਂ ਵਾਸਤੇ, ਚਾਹੇ ਦੀਵਾਲੀ ਆ, ਚਾਹੇ ਉਹ ਤਾਂ ਨੇ, ਚਲੋ ਗੁਰੂਆਂ ਦੇ ਜੋ ਗੁਰਪੁਰਬ ਨੇ ਉਹਨਾਂ ਤਾਂ ਹੈ ਉਹ ਹੈ ਵੀ, ਚਾਹੇ ਉਹ ਮੁਸਲਮਾਨ ਭਾਈ ਨੇ ਸਾਡੇ, ਪਾਕਿਸਤਾਨ 'ਚ ਵੀ ਪੱਗ ਬੰਨ੍ਹਦੇ ਨੇ।
ਬਿਲਕੁਲ ਬੰਨ੍ਹਦੇ ਨੇ।
ਸਾਡੇ ਮੁਸਲਮਾਨ ਜਿਹੜੇ, ਇਹ ਪੱਗ ਤਾਂ ਇੱਕ ਸਾਡਾ ਤਾਜ ਹੈ।
ਮੈਂ ਕਈ ਵਾਰੀ ਕਿਸੇ
ਇਸ ਕਰਕੇ ਮੈਂ ਵਿੱਚ ਗੱਲ ਵੀ ਪਿੰਡਾਂ ਦੇ ਵਿੱਚ ਜਦ ਤੱਕ ਸਾਡੇ ਫਾਦਰ ਚਾਚੇ ਹੋਣੀ ਹੁੰਦੇ ਸੀ, ਸੱਥ 'ਚ ਬੈਠੇ ਪੱਗਾਂ ਬੰਨ੍ਹੀਆਂ, ਸਾਰਿਆਂ ਦੇ ਬੰਨ੍ਹੀਆਂ, ਪਤਾ ਨਹੀਂ ਸਾਰੇ ਕੌਣ ਨੇ, ਜੱਟ ਬੈਠੇ ਨੇ, ਪੰਡਤ ਬੈਠੇ ਨੇ,
ਬਿਲਕੁਲ, ਕੋਈ ਫਰਕ ਨਹੀਂ ਸੀ ਹੁੰਦਾ।
ਬਾਣੀਏ ਸਾਰੇ ਪਾਸੇ।
ਹਾਂ, ਬਿਲਕੁਲ।
ਸੋ ਇਸ ਕਰਕੇ ਉਹ ਸਾਡੀ ਸਾਂਝ ਸੀ। ਉਹ ਤੋਂ ਹੁਣ ਉਹਨੂੰ ਵਖਰੇਵਾਂ ਕਰ ਦਿੱਤਾ ਗਿਆ ਵੀ ਜਿਹਨੇ ਪੱਗ ਬੰਨ੍ਹੀ ਆ ਤੇ ਇਹ ਬਾਊ ਜੀ ਨੇ। ਤੇ ਉਹ ਸਾਰੇ ਇੱਕ ਵੱਖ ਕਰ ਦਿੱਤਾ ਗਿਆ।
ਹਾਂ, ਜਿਹਦੇ ਪੱਗ ਬੰਨ੍ਹੀ ਆ ਉਹਨੂੰ ਸਰਦਾਰ ਜੀ, ਜਿਹਨੇ ਪੱਗ ਨਹੀਂ ਬੰਨ੍ਹੀ ਉਹਨੂੰ ਬਾਊ ਜੀ।
ਇਹ ਸਾਡੀਆਂ ਫਿਲਮਾਂ ਦਾ, ਸਾਡੇ ਜਿਹੜੇ ਪ੍ਰਚਾਰਕ ਨੇ ਉਹਨਾਂ ਦਾ ਵੀ ਕਸੂਰ ਆ। ਇਹ ਜਿਹੜੇ ਲੋਕ ਆਪਣੇ ਫਿਲਮਾਂ ਨੂੰ ਫੋਲੋ ਕਰਦੇ ਨੇ। ਫਿਲਮਾਂ ਦੇ ਵਿੱਚ ਕਿਸੇ ਟਾਈਮ 1960 ਦੀਆਂ ਫਿਲਮਾਂ ਦੇਖੋ, ਉਦੋਂ ਲੇਡੀ ਦੇ ਸਾੜੀਆਂ ਹੁੰਦੀਆਂ ਸੀ, ਬੰਦੇ ਸਿੰਪਲ ਕੁੜਤੇ ਪਜਾਮੇ ਜਾਂ ਧੋਤੀ ਹੁੰਦੇ। ਉਹ ਉਦੋਂ ਉਹੀ ਵਧੀਆ ਲੱਗਦੀਆਂ ਸੀ। ਹੁਣ ਅੱਜ ਦੇਖੋ, ਅੱਜ ਅੱਧੀਆਂ ਨੰਗੀਆਂ ਐਕਟਰੈਸਸ ਨੇ ਤੇ ਜਿਹੜੇ ਹੀਰੋ ਡੂਡ ਨੇ ਉਹ ਵੀ ਆਪਾਂ ਨੂੰ ਕਿਹੋ ਜਿਹੇ ਸਭ ਕਿਤੇ।
ਬਿਲਕੁਲ, ਬਿਲਕੁਲ।
ਤੋ ਇਸ ਕਰਕੇ ਜਿਹੜਾ ਸਾਡਾ ਹੈ ਨਾ ਸਰਕਾਰ ਨੂੰ ਕਲਚਰ ਸੱਭਿਅਤਾ ਵੱਲ ਧਿਆਨ ਸੀ, ਕਿਸ ਸੱਭਿਅਤਾ ਚੋਂ ਆਏ ਆਂ, ਕਿਸ ਪਿਛੋਕੜ ਚ ਆਏ ਆਂ, ਅਸੀਂ ਉਸ ਨੂੰ ਨਰੋਆ ਕੀਤਾ ਜਾਵੇ। ਸਾਡੀਆਂ ਪਾਲਿਸੀਆਂ ਹੋਣ ਵੀ ਉਹ ਸੱਭਿਆਚਾਰ ਜਿਹੜੇ ਚ ਸਾਡਾ ਅਸਲੀ ਸੱਭਿਆਚਾਰ ਆ, ਸਾਡਾ ਅਮਰੀਕਨ ਇੰਗਲਿਸ਼ ਸੱਭਿਆਚਾਰ ਨਹੀਂ ਹੈ। ਬਿਲਕੁਲ। ਸਾਡਾ ਖੁਦ ਇੰਡੀਆ ਦਾ ਇੱਕ ਸੱਭਿਆਚਾਰ ਆ, ਉਹਨੂੰ ਕਿਵੇਂ ਨਰੋਇਆ ਕਰ ਸਕਦੇ ਆ? ਇਹ ਜਿਹੜੀਆਂ ਸਾਰੀਆਂ ਸਾਡੀਆਂ ਵਖਰੇਵਾਂ, ਇਹ ਕਿਵੇਂ ਇਕੱਠਾ ਰਹਿ ਸਕਦਾ, ਗਲੂ ਬਣ ਸਕਦਾ? ਇੱਦਾਂ ਦਾ ਸਾਡੇ ਲੀਡਰਾਂ ਨੂੰ ਚਾਹੀਦਾ ਵੀ ਇੱਦਾਂ ਸਾਰੇ ਲੋਕ, ਹੁਣ ਅੱਜ ਕੱਲ੍ਹ WhatsApp ਤੇ ਜੋ ਨਫ਼ਰਤਾਂ ਭਰੇ ਬਿਆਨ ਦਿੰਦੇ ਆ ਇੱਕ ਦੂਜੇ ਦੇ ਪ੍ਰਤੀ, ਉਹ ਰੋਕਿਆ ਜਾ ਸਕਦਾ ਬੜੀ ਸਖਤੀ ਨਾਲ। ਉਹਦੀ ਥਾਂ ਤੇ ਚੰਗੇ ਜਿਹੜੇ ਵਿਚਾਰ ਆਉਂਦੇ ਨੇ, ਉਹਨਾਂ ਨੂੰ
ਪ੍ਰਮੋਟ ਕਰਨਾ ਚਾਹੀਦਾ। ਬਿਲਕੁਲ, ਬਿਲਕੁਲ ਸਹੀ ਗੱਲ। ਅਸ਼ੋਕ ਜੀ, ਆਖਰ ਦੇ ਵਿੱਚ ਜੇ ਤੁਸੀਂ ਕੁਛ, ਕਿ ਮੈਂ ਕੋਈ ਗੱਲ ਭੁੱਲ ਗਿਆ ਹੋਵਾਂ, ਦੀਵਾਲੀ ਬਾਰੇ ਕੋਈ ਸੁਨੇਹਾ ਦੇਣਾ ਚਾਹੋ ਸਾਡੇ ਸਰੋਤਿਆਂ ਨੂੰ।
ਹਾਂ ਜੀ, ਦੇਖੋ ਦੋਸਤੋ, ਦੀਵਾਲੀ ਆਪਣੇ ਸਾਰੇ ਹਿੰਦੁਸਤਾਨੀਆਂ ਦਾ, ਸਾਰੇ ਇੰਡੀਆ ਦਾ, ਈਵਨ ਪਾਕਿਸਤਾਨੀ ਭਰਾਵਾਂ ਦਾ, ਬੰਗਲਾਦੇਸ਼ ਵਾਲਿਆਂ ਦਾ, ਸਭ ਦਾ ਇੱਕ ਤਿਉਹਾਰ ਹੈ। ਇਹ ਇੱਕ ਸੰਸਕ੍ਰਿਤਿਕ ਤਿਉਹਾਰ ਹੈ। ਇਹ ਕਿਸੇ ਖਾਸ ਮਜ਼ਹਬ ਦਾ, ਫਿਰਕੇ ਜਾਂ ਧਰਮ ਨਾਲ ਨਹੀਂ ਜੁੜਿਆ ਹੋਇਆ। ਤੁਸੀਂ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕ ਲਓ, ਚਾਹੇ ਤੁਸੀਂ ਘਰੇ ਦੀਵਾ ਦੇਵੀ ਦੀ ਮਾਂ ਮੂਹਰੇ ਮੱਥਾ ਟੇਕ ਲਓ, ਚਾਹੇ ਭਗਵਾਨ ਰਾਮ ਦੇ ਮੱਥਾ, ਇੱਕੇ ਗੱਲ ਹੈ, ਇੱਟ ਤਾਂ ਇੱਕ ਅੰਦਰ ਥੋੜ੍ਹਾ ਜਦੋਂ ਸ਼ੁੱਧ ਹੁੰਦਾ ਨਾ, ਉਦੋਂ ਹੀ ਦੀਵਾਲੀ ਹੁੰਦੀ ਹੈ। ਤੇ ਇਸ ਦੀਵਾਲੀ ਤੇ ਆਪਾਂ ਸਾਰੇ ਮਿਲੀਏ, ਜਿਹੜੀ ਇਹ ਯਾਨੀ ਡਾਰਕਨੈਸ ਨੂੰ ਭਜਾਉਣ ਵਾਸਤੇ ਦੀਵਾ ਜਗਾਇਆ ਜਾਂਦਾ। ਅਗਿਆਨ ਦਾ ਜਿਹੜਾ ਨਾਸ਼ ਆ, ਉਹ ਦੀਵਾ ਕਰਦਾ, ਉਹ ਗਿਆਨ ਦੀ ਜੋਤੀ ਦੇ ਨਾਲ। ਆਪਣੇ ਅੰਦਰ ਇੱਕ ਇਹੋ ਜਿਹੀ ਜੋਤ ਜਗਾਓ ਦੀਵਾਲੀ ਵਾਲੇ ਦਿਨ, ਜਿਹੜੇ ਸਭ ਨੂੰ ਜੱਫੀ ਪਾਓ, ਸਭ ਨੂੰ ਮਾਫ ਕਰੋ, ਸਭ ਤੋਂ ਖਿਮਾ ਮੰਗੋ। ਜੇ ਕੋਈ ਗਲਤੀ ਕਰ ਗਿਆ ਹੋਵੇ, ਤੂੰ ਕਰ ਗਿਆ, ਕੋਈ ਗੱਲ ਨਹੀਂ ਬਾਈ ਜੀ, ਆਪਣੇ ਵੱਸ 'ਚ ਕੁਛ ਨਹੀਂ ਹੈਗਾ। ਬਿਲਕੁਲ। ਬਹੁਤ ਵਧੀਆ ਲੱਗਦਾ, ਸ੍ਰੀਤਮ ਜੀ ਹਮੇਸ਼ਾ ਬੜਾ ਵਧੀਆ ਵਿਸ਼ਾ ਚੁਣਦੇ ਨੇ ਜਦੋਂ ਇਹਨਾਂ ਨਾਲ ਗੱਲ ਕਰੀਦੀ ਹੈ, ਤੇ ਮੈਨੂੰ ਵੀ ਬੜਾ ਵਧੀਆ ਲੱਗਿਆ, ਅੱਜ ਬੜਾ ਵਧੀਆ ਲੱਗਿਆ। ਸੋ ਇਸ ਕਰਕੇ happy Diwali and enjoy and work responsibility. ਬੱਚਿਆਂ ਦਾ ਖਿਆਲ ਰੱਖੋ, ਪਟਾਕੇ ਜ਼ਰੂਰ ਜਲਾਓ, ਪਰ ਲਿਮਟ ਦੇ ਵਿੱਚ, ਅੰਦਰ ਜਿਸ ਤਰ੍ਹਾਂ ਕਾਨੂੰਨ ਕਹਿੰਦਾ ਜਾਂ ਰੂਲ ਕਹਿੰਦੇ ਉਸ ਤਰੀਕੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।
ਧੰਨਵਾਦ ਅਸ਼ੋਕ ਜੀ, ਤੁਹਾਡਾ ਟਾਈਮ ਕੱਢਣ ਦਾ, ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਹੈਪੀ ਦੀਵਾਲੀ।
Happy Diwali.